ਮੇਰੀ ਹੱਸ ਕੇ ਵਿਖਾ ਤੇ ਰੱਖਿਆ ਕਿ ਮੈਂ ਬੋਲ ਚੱਲ
ਲਓ ਜੀ, ਕਿੱਡੇ ਸੋਹਣੇ ਲੱਗ ਰਹੇ
ਨੀ ਚੱਕਰੀਆਂ ਜਿੱਤੇ
ਦੀਵੇ ਰੰਗ ਪਰੰਗੇ ਆਪਾਂ ਭਿਉਂਤੇ ਹੋਏ ਆ।
ਟੁਕ ਵੇ ਬਾਬਲਾ ਓ ਜੋ ਬੇਬੇ ਨੂੰ ਨਾ ਦੇ ਓ ਜੋ ਹਰਮਨ ਮੈਨੂੰ ਰੋਕੂਗਾ, ਮੈਂ ਪਕੌੜੇ ਖਾਊਂਗੀ, ਪਕੌੜੇ ਛੇਤੀ ਬਣਾ ਦਿਓ।
ਨਹੀਂ, ਚੱਲ ਆਪਣੇ ਆ ਪਨੀਰ ਵਾਲੇ ਤਿਆਰ ਜਿਹਦੇ, ਹੁਣ ਆ ਗਏ ਕਿਹੜੇ ਬੈਂਗਣ।
ਇਹ ਆਪਣੇ ਨਾਲ ਪ੍ਰੈਂਕ ਕਰਦਾ ਰਹਿੰਦਾ, ਅੱਜ ਆਪਾਂ ਇਹਦੇ ਨਾਲ ਪ੍ਰੈਂਕ ਕਰਨਾ।
ਆ ਭਿੰਡੀ ਆ।
ਸਵਾਦ ਆ
ਲਓ ਵੀ ਸੱਜਣੋ, ਪਕੌੜੇ ਆਪਣੇ ਹੋ ਚੁੱਕੇ ਆ ਤਿਆਰ ਬਰ ਤਿਆਰ, ਗੋਭੀ ਵਾਲੇ, ਪਨੀਰ ਵਾਲੇ।
ਜੀ।
ਨਿਆਣੇ ਵਾਲੇ ਕੰਮ ਕਰਦਾ, ਹੁਣ ਤੂੰ ਨਿਆਣਾ ਰਹਿ ਗਿਆ ਵਾ।
ਇੰਨੇ ਕੁ ਪਟਾਕੇ ਆਪਾਂ ਲੈ ਕੇ ਆਂਤੇ ਆ।
ਹਜੇ ਇੰਨੇ ਕੀ ਆਂਦਾ ਵਾ।
ਅੱਜ ਇੰਨੇ ਕੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ।
ਬੜੇ ਟਾਈਮ ਬਾਅਦ ਚੇਤਾ ਆਇਆ। ਸੋ ਸਭ ਤੋਂ ਪਹਿਲਾਂ ਤੁਹਾਨੂੰ ਤੇ ਤੁਹਾਡੇ ਸਾਰੇ ਪਰਿਵਾਰ ਨੂੰ ਦੀਵਾਲੀ ਦੀਆਂ ਤੇ ਬੰਦੀ ਛੋੜ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਾਂ।
ਬਹੁਤ ਮੁਬਾਰਕਾਂ, ਬਹੁਤ ਬਹੁਤ ਮੁਬਾਰਕਾਂ ਸਾਡੇ ਪਰਿਵਾਰ ਸਾਰੇ ਨੂੰ, ਸਭ ਨੂੰ ਖੁਸ਼ ਰੱਖੇ, ਸਾਨੂੰ ਵੇਖ ਕੇ ਸਾਨੂੰ ਵੀ ਮਹਾਰਾਜ ਖੁਸ਼ ਰੱਖੇ,
ਹਾਂਜੀ, ਤੁਸੀਂ ਵਧਾਈਆਂ ਦੇ ਦਿਓ। ਸੋ ਸਭ ਨੂੰ ਖੁਸ਼ ਰੱਖੇ ਤੁਸੀਂ। ਹਾਂ, ਖੁਸ਼ ਰੱਖੇ, ਤੁਸੀਂ ਵਧਾਈਆਂ ਦੇ।
ਆਈ ਖੁਸ਼ੀਆਂ ਵਾਲੀਆਂ ਦੀਵਾਲੀਆਂ ਆਉਂਦੀਆਂ ਰਹਿਣ ਸਾਰੇ ਪਰਿਵਾਰਾਂ ਤੇ ਮਹਾਰਾਜ ਤੰਦ।
ਅਹ ਚੜ੍ਹਦੀ ਕਲਾ ਰੱਖੇ ਮਹਾਰਾਜ ਸਾਹਿਬ।
ਸੋ ਬੇਬੇ, ਅੱਜ ਕੀ ਕੀ ਕਰਨਾ ਜੀ?
ਅੱਜ ਆਪਾਂ ਦੀਵੇ ਭਿਉਂਤੇ ਸੀ, ਹੁਣ ਆਪਾਂ ਬਾਹਰ ਕੱਢ ਦੇ ਸੁੱਕ ਜਾਣਗੇ।
ਹਾਂਜੀ,
ਹੁਣ ਆਪਾਂ ਬੱਤੀਆਂ ਵੱਟਣੀਆਂ, ਰਾਤ ਨੂੰ ਤੇਲ ਪਾ ਕੇ ਸਰ੍ਹੋਂ ਦਾ ਉਹਨਾਂ ਨੂੰ ਜਗਾਵਾਂਗੇ ਤੇ ਦੀਪ ਮਾਲਾ ਕਰਾਂਗੇ।
ਓਕੇ, ਫਿਰ ਦੀਪਮਾਲਾ ਕਰਾਂਗੇ ਸਾਰੇ ਘਰ ਦੇ ਉੱਪਰ ਆਸੇ ਪਾਸੇ, ਹਨਾ?
ਆਸੇ ਹਾਂ, ਸਾਰੇ ਆਸੇ ਪਾਸੇ
ਖੇਤ ਵੀ ਰੱਖ ਕੇ ਆਉਣੇ, ਗੁਰਦੁਆਰਾ ਸਾਹਿਬ ਵੀ ਰੱਖ ਕੇ ਆਉਣੇ, ਡੇਰੇ ਵੀ ਲਾ ਕੇ ਆਉਣੇ ਆਪਾਂ।
ਸਾਰੇ ਸਾਰੇ ਜਾਣ।
ਸੋ ਸ਼ੁਰੂ ਕਰਾਂਗੇ, ਸ਼ੁਰੂ ਕਰ।
ਆਪਾਂ ਬੱਤੀਆਂ ਸ਼ੁਰੂ ਕਰੀਏ ਪਹਿਲਾਂ ਤਾਂ।
ਲਓ ਜੀ, ਪਹਿਲਾਂ ਦੀਵੇ ਦਿਖਾ ਦਈਏ ਤੁਹਾਨੂੰ ਸਾਰਿਆਂ ਨੂੰ ਜਿਹੜੇ ਆਪਾਂ ਭਿਉਂਤੇ ਪਏ ਆ। ਦੀਵੇ ਰੰਗ ਪਰੰਗੇ ਆਪਾਂ ਭਿਉਂਤੇ ਹੋਏ ਆ। ਸੋ ਹੁਣ ਇਹਨਾਂ ਨੂੰ ਕੱਢ ਕੇ, ਸੁਬਾਹ ਦੇ ਭਿਉਂਤੇ ਹੋਏ ਆ ਨਾ, ਹੁਣ
ਹਾਂ ਹਾਂ, ਇਹ ਤਾਂ ਭਿਓਈਦੇ ਫਿਰ ਨਾ ਤੇਲ ਘੱਟ ਖਾਂਦੇ ਆ।
ਹੁਣ ਇਹਨਾਂ ਨੂੰ ਕੱਢ ਕੇ ਸੁਕਾ ਲਾਂਗੇ।
ਹਾਂ, ਸੁਕਾ ਲੈਣੇ।
ਹਾਂ, ਇਹਦਾ ਤੇਲ ਘੱਟ ਖਾਂਦੇ, ਨਹੀਂ ਤੇ ਜੇ ਉਵੇਂ ਨਾ ਗਿੱਲੇ ਕਰੀਏ ਨਾ, ਤੇਲ ਹੀ ਪੀ ਜਾਂਦੇ, ਉਦੋਂ ਹੀ ਬਹੁਤ ਜਾਂਦੇ ਆ।
ਉਹ ਫਿਰ ਤੇਲ ਪੀ। ਹੁਣ ਆਪਾਂ ਬੱਤੀਆਂ ਵੱਟ ਗਏ ਐ ਕਰਕੇ ਰੂੰ ਦੀਆਂ ਐ ਬੱਤੀਆਂ ਵੱਟੀਆਂ।
ਕਿਵੇਂ ਬੱਤੀਆਂ ਵਟਣੀਆਂ ਜੇ? ਲਓ ਜੀ, ਇੱਧਰ ਇਦਾਂ ਦੀਆਂ ਬੱਤੀਆਂ।
ਜੇ ਘਰ ਜਰਮਿਆ ਪੁੱਤ ਵੇ ਬਾਬਲਾ, ਮਾਰ ਨਗਾਰਾ ਢੁੱਕ ਵੇ ਬਾਬਲਾ, ਮਾਰ ਨਗਾਰਾ ਢੁੱਕ ਵੇ ਬਾਬਲਾ।
ਵਾਹ ਜੀ ਵਾਹ, ਬੇਬੇ ਬੋਲੀ ਤੇ ਬਹੁਤ ਸੋਹਣੀ ਬਾਈ। ਇਹਦਾ ਇਹਦਾ ਮਤਲਬ ਕੀ ਆ?
ਜੇ ਪੁੱਤ ਜੰਮਿਆ ਤੇ ਬਰਾਤ ਲੈ ਕੇ ਪਏ ਪਿਓ ਹੀ ਢੁੱਕੂਗਾ ਪੁੱਤ ਨੂੰ ਲੈ ਕੇ।
ਹਾਂ ਹਾਂ ਹਾਂ
ਆਂਹਦੇ ਨੇ ਨਾ, ਸੱਸ ਸਹੁਰਾ ਖੜੇ ਹੋ ਜਾ ਉੱਠ ਕੇ, ਕੁੜੀ ਦੇ ਮਾਂ ਪਿਓ ਖੜਾ ਹੋ ਜਾਏ, ਮੁੰਡੇ ਦਾ ਮਾਂ ਪਿਓ ਉੱਠ ਕੇ ਖੜਾ ਹੋ ਜਾਏ, ਹੁੰਦੇ ਨੇ ਖੜੇ।
ਹਾਂ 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 ਹਾਂ, ਕੀ ਇਹ ਮਤਲਬ ਆ ਕਿ ਜਦੋਂ ਮੁੰਡੇ ਦਾ ਵਿਆਹ ਹੋਵੇ ਉਹਦਾ ਮਾਂ ਪਿਓ ਹੋਵੇ ਕੀ, ਹਨਾ?
ਹਾਂ ਹਾਂ, ਜਦੋਂ ਮੁੰਡੇ ਦਾ ਵਿਆਹ, ਹਾਂ, ਮਾਂ ਪਿਓ ਦੀ ਲੋੜ ਹੁੰਦੀ ਕਿ ਨਹੀਂ, ਤੰਦਰੁਸਤ ਚੜ੍ਹਦੀ ਕਲਾ 'ਚ ਰੱਖੇ।
ਉਦੋਂ ਮਹਾਰਾਜ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ।
ਉਦੋਂ ਫਿਰ ਪਿਓ ਆਉਂਦਾ, ਉਦੋਂ ਸਿਹਰਾ ਖੋਲ੍ਹਦਾ ਕੁੜੀ ਦਾ, ਉਹ ਖੋਲ੍ਹ ਕੇ ਫਿਰ ਉਹ ਰੱਖ ਦਿੰਦਾ ਕਿ ਨਹੀਂ।
ਹਾਂ,
ਹਾਂ ਆਏਂ।
ਲਓ ਜੀ ਬੇਬੇ, ਫਿਰ ਇਸੇ ਦੇ ਨਾਲ ਆਪਾਂ ਸਾਰੀਆਂ ਬੱਤੀਆਂ ਵਟਣੀਆਂ ਹੀ ਏ, ਜਗਮਗ ਜਗਮਗ ਕਰ ਦੇਣੀਆਂ।
ਹਾਂਜੀ ਹਾਂਜੀ, ਆ ਵੱਟੀ ਚੱਲਨੀ ਆ ਬੱਤੀ। ਹਾਂ ਹਾਂ ਹਾਂ, ਜਿੰਨੀ ਲੋੜ ਹੋਈ ਆਪਾਂ ਜਗਾ ਲਾਂਗੇ, ਬਾਕੀ ਵਾਧੂ ਹੋਣਗੇ ਆਪਾਂ ਰੱਖ ਦਿਆਂਗੇ।
ਠੀਕ ਆ ਜੀ।
ਵੇ ਬੁਝਾ ਦਿਓ ਬੱਤੀਆਂ, ਮੇਰਾ ਢੋਲ ਬੈਟਰੀ ਵਰਗਾ। ਵੇ ਬੁਝਾ ਦਿਓ ਬੱਤੀਆਂ, ਮੇਰਾ ਢੋਲ ਬੈਟਰੀ ਵਰਗਾ।
ਵਾਹ ਜੀ ਵਾਹ। ਬੱਤੀਆਂ ਬੁਝਾਉਣੀਆਂ ਨਹੀਂ, ਬੱਤੀਆਂ ਤੇ ਇਹਦੇ ਨਾਲ ਤੇ ਜਗਾਉਣੀਆਂ ਬੇਬੇ ਆਪਾਂ ਲੈ।
ਨਹੀਂ, ਅੱਜ ਪੱਕਣਗੇ ਪਕੌੜੇ ਖਾਵਾਂਗੇ, ਹਰਮਨ ਮੈਨੂੰ ਰੋਕੂਗਾ ਤੇ ਮੈਂ ਚੱਕ ਚੱਕ ਖਾਊਂਗੀ।
ਵੈਰੀ ਗੁੱਡ ਜੀ।
ਬੇਬੇ ਨੂੰ ਨਾ ਦਿਓ ਜੋ, ਬੇਬੇ ਨੂੰ ਨਾ ਦਿਓ ਜੋ।
ਬੇਬੇ ਬੇਬੇ ਦੇ ਨਾ ਉਹ ਡਾਕਟਰ ਨੇ ਮਨਾ ਕੀਤਾ ਹੋਇਆ, ਇਹਨੂੰ ਬੇਬੇ ਨੂੰ ਕਹੀਦਾ ਕਿ ਪਕੌੜੇ ਘੱਟ।
ਡਾਕਟਰ ਤਾਂ ਸਭ ਕਾਸੇ ਨੂੰ ਮਨਾ ਕਰਦੇ, ਰੋਟੀਆਂ ਵਾ ਨਾ ਖਾਓ। ਤੇ ਡਾਕਟਰਾਂ ਨੂੰ ਕੀ ਆਖਣਾ, ਡਾਕਟਰਾਂ ਦੇ ਮਗਰ ਨਾ ਲੱਗੋ, ਆਪਦਾ ਆਪਦਾ ਹੁਕਮ ਚਲਾਓ।
ਲੈ ਆਏ ਰੱਬਾ, ਹੁਕਮ ਚਲਾਵਾ ਆਉਂਦਾ ਬੇਬੇ, ਡਾਕਟਰਾਂ ਦੀ ਮੰਨਣੀ ਪੈਂਦੀ ਜਿਨ੍ਹਾਂ ਤੋਂ ਦਵਾਈਆਂ ਲੈ ਕੇ ਆਈ। ਬੇਬੇ ਕਹਿੰਦੀ ਮੈਂ ਪਕੌੜੇ ਖਾਊਂਗੀ ਤੇ ਹਰਮਨ ਮੈਨੂੰ ਰੋਕ
ਖਾਊਂਗੀ, ਹਰਮਨ ਮੈਨੂੰ ਰੋਕੂਗਾ, ਮੈਂ ਪਕੌੜੇ ਖਾਊਂਗੀ।
ਨਹੀਂ। ਚੱਲ ਅੱਜ ਜਿੰਨੇ ਮਰਜ਼ੀ ਖਾ ਲਈ, ਠੀਕ ਆ।
ਹਾਂ, ਮੈਂ ਪਕੌੜੇ ਖਾਊਂਗੀ, ਹਰਮਨ ਮੈਨੂੰ ਰੋਕੂਗਾ।
ਬੇਬੇ ਦੇ ਫੇਵਰੇਟ ਆ। ਬੇਬੇ ਨੂੰ ਕਿਤੇ ਜਾ ਕੇ ਨਾ ਪਹਿਲਾਂ ਘਰੋਂ ਸਮਝਾਈਦਾ, ਬੇਬੇ ਉੱਥੇ ਜਾ ਕੇ ਘੱਟ ਪਕੌੜੇ ਖਾਣੇ, ਬੇਬੇ ਪੋਲੇ ਕੇ ਦੇਣੇ। ਚਲੋ ਜੀ, ਚੱਕ ਦੋ ਕੰਮ ਨੂੰ।
ਤੇ ਫਿਰ ਹੁਣ ਨਾ ਰੁੱਤ, ਜਿੱਧਰ ਰੁੱਤ ਹੋਵੇ ਤਾਂ ਖਾਣੇ ਪੈਂਦੇ ਚਾਹੀਦੇ ਆ।
ਹਾਂਜੀ ਠੀਕ ਆ ਜੀ,
ਅੱਜ ਤਾਂ ਰੁੱਤ ਆ ਪਕੌੜਿਆਂ ਦੀ।
ਬਿਲਕੁਲ। ਬੇਬੇ ਦੀਵੇ ਆਪਣੇ ਕਿੰਨੇ ਗਾ?
ਪੰਜਾਹ ਪੰਜਾਹ ਦਾ ਹੁਣ
ਪੰਜਾਹ ਕੇ ਦੀਵੇ ਆਪਾਂ ਸਾਰੇ ਘਰ ਤੇ ਜਗਾਵਾਂਗੇ, ਜਗਮਗ ਜਗਮਗ ਹੋਏਗੀ।
ਆਪਾਂ
ਸੋ ਹੁਣ ਕੀ ਬਣਨ ਲੱਗਾ ਜੇ ਬੇਬੇ?
ਹੁਣ ਪਕੌੜੇ
ਪਕੌੜੇ ਬਣ ਗਏ, ਨਾਲੇ ਬਣਾਵਾਂਗੇ, ਫਿਰ ਖਾਵਾਂਗੇ ਤੇ ਨਾਲੇ ਤੁਹਾਨੂੰ ਦਿਖਾਵਾਂਗੇ।
ਤੇ ਖਾਵਾਂਗੇ ਆਗੇ ਨਜ਼ਾਰੇ ਦਾ, ਫਿਰ ਨਜ਼ਾਰੇ ਡਾਵਾਂਗੇ, ਅਸੀਂ ਪਕੌੜੇ ਖਾਵਾਂਗੇ।
ਹੈਪੀ ਦੀਵਾਲੀ।
ਅਸੀਂ ਨਜ਼ਾਰੇ ਡਾਵਾਂਗੇ, ਅਸੀਂ ਪਕੌੜੇ ਖਾਵਾਂਗੇ।
ਖਾਵਾਂਗੇ। ਹਾਂਜੀ ਮੰਮੀ ਜੀ, ਕਿਹੜੇ ਕਿਹੜੇ ਪਕੌੜੇ ਬਣਨ ਲੱਗੇ ਜੀ ਅੱਜ?
ਹਜੇ ਤਾਂ ਘਰੇ ਮੇਰੇ ਕੋਲੇ ਗੋਭੀ ਆ, ਨਾਨੀ ਆਲੂ ਤੇ ਗੰਢੇ ਹੀ ਆ, ਗੋਭੀ ਗਾਭੀ ਲਿਆ ਕੇ ਦੋ, ਫੇਰ ਸਾਰੇ ਕਾਸੇ ਦੇ ਬਣਾਵਾਂਗੇ।
ਓਕੇ ਜੀ,
ਆਲੂ ਗੋਭੀ ਵੀ ਬਣਾਵਾਂ, ਤਾਜ਼ੇ ਫੁੱਲ ਕੇ ਪਕਾਉਣਾ ਆਉਣਾ ਭਰਨੇ ਕਾਲਜੋਂ ਪੜ ਕੇ। ਪਕੌੜੇ ਛੇਤੀ ਬਣਾ ਦਿਓ, ਆਉਣਾ ਪੌਰਨੇ ਕਾਲਜੋਂ ਪੜ ਕੇ।
Very good. ਲਓ ਜੀ, ਰੌਣਕਾਂ ਲੱਗੀਆਂ ਪਈਆਂ ਜੀ ਅੱਡੇ ਤੇ। ਹੈਂ। ਕਿਹੜੇ ਪਕੌੜੇ ਬਣਨਗੇ ਅੱਜ?
ਅੱਜ ਬਣ ਗਏ ਗੋਭੀ, ਟਮਾਟਰ, ਗੰਢਿਆਂ ਵਾਲੇ, ਆਲੂ ਵਾਲਾ, ਆਲੂ ਵਾਲਾ, ਆਲੂ ਵਾਲਾ ਪਕੌੜਾ, ਆਲੂ ਵਾਲਾ ਪਕੌੜਾ,
ਆਲੂ ਵਾਲੇ ਪਕੌੜੇ। ਵਾਹ ਜੀ ਵਾਹ। ਸਾਡੇ ਸ਼ੈਫ ਜੀ ਹਲੇ ਹਲਵਾਈ ਜੀ ਸਾਡੇ ਉਹ ਕਰ ਰਹੇ ਨੇ ਸਮਾਨ ਤਿਆਰ।
ਆਲੂ ਪਕੌੜਾ, ਆਲੂ ਠੰਡੇ ਏਡੇ ਏਡੇ ਗੋਭੀ ਦੇ ਆ।
ਸਹੀ ਗੱਲ ਆ, ਮੈਨੂੰ ਲੱਗਦਾ ਉਨੀ ਤਾਂ ਗੋਭੀ ਨਹੀਂ ਹੋਣੀ ਜਿੰਨੇ ਡੰਡੇ।
ਹਾਂ, ਉਹ ਪਾ ਇਹਦਾ ਭਾਰ ਬਾਹਰ ਡੰਡੇ ਅਬੇ
ਸਹੀ ਗੱਲ, ਥੱਲੋਂ ਤੂੰ
ਮੈਂ ਜਿੱਦਾਂ ਲੈ ਕੇ ਆਈ ਨਾ ਗੋਭੀ, ਮੈਂ ਭਾਈ ਨੂੰ ਕਿਹਾ ਟੰਡਾ ਲਾ ਕੇ ਦੇ ਕੱਲਾ, ਕਹਿੰਦਾ ਇਹ ਇਹ ਨਾਲ ਨਹੀਂ ਆਈ ਲੱਗਦੀ ਆ।
ਇਹਦੇ ਇਹਦੇ ਸਣੇ ਦਿੰਦੇ ਹੋ।
ਇਹਦਾ ਭਾਰ ਵੀ ਕਿੰਨਾ?
ਹਾਂ।
ਅੱਧਾ ਕਿਲੋ ਦਾ ਫੁੱਲ ਰਹਿੰਦਾ ਤੇ ਅੱਧੇ ਕਿਲੋ ਦਾ ਇਹ ਆ।
ਵਾਹ ਜੀ ਵਾਹ, ਇੱਧਰ ਮਿਕਸਚਰ ਤਿਆਰ ਹੋ ਰਿਹਾ ਜੀ।
ਮਿਕਸਚਰ ਤਿਆਰ ਹੋ ਰਿਹਾ ਬਸ।
ਲਓ ਜੀ, ਪਨੀਰ ਵਾਲੇ, ਬੈਂਗਣ ਵਾਲੇ, ਪਿਆਜ਼ ਵਾਲੇ, ਆਲੂ ਵਾਲੇ, ਗੋਭੀ ਵਾਲੇ ਪਕੌੜੇ ਵੀਰ ਜੀ ਸਾਰੇ ਤੁਹਾਨੂੰ ਇੱਥੇ ਮਿਲਣਗੇ। ਸਾਰੇ ਪਕੌੜੇ ਤਿਆਰ ਹੋ ਰਹੇ ਜੀ ਵਧੀਆ ਸ਼ੁੱਧ ਤੇਲ ਦੇ ਵਿੱਚ।
ਕਿਆ ਵਾਸ਼ਨਾ ਤਾਂ ਆ ਰਹੀ, ਵਾਸ਼ਨਾ ਤਾਂ ਆ ਰਹੀ ਨਹੀਂ।
ਹੈ ਹਲੇ ਆ ਨਹੀਂ ਰਹੀ, ਹਲੇ ਤੇ ਮਿਕਸਚਰ ਤਿਆਰ ਹੋ ਰਿਹਾ ਜੇ।
ਹਾਂ, ਅਜੇ ਤੇ ਅਜੇ ਤੇ ਘੋਟਣਾ ਤੇ ਫਿਰਦਾ ਹੋਣਾ ਵਿੱਚ ਅਜੇ।
ਆ ਯੈਸ। ਲਓ ਜੀ, ਸਭ ਤੋਂ ਪਹਿਲਾਂ ਆ ਗਏ ਪਨੀਰ ਵਾਲੇ ਪਕੌੜੇ।
ਖਾਣ ਨੂੰ ਤਿਆਰ ਹੋ ਬਸ।
ਬੇਬੇ ਤਿਆਰ ਹੋ?
ਮੈਂ ਤਾਂ ਮੂੰਹ ਸਵਾਰੀ ਜਾਂਦੀ ਕਦੋਂ ਦੀ, ਮੈਂ ਤਾਂ ਮੂੰਹ ਕਦੋਂ ਦੀ ਸਵਾਰੀ ਜਾਂਦੀ।
ਹਾਂਜੀ। ਉਹਦੇ ਡਾਲਰ ਵੀ ਕਹਿੰਦੇ ਆ, ਇਹਦੇ ਸ਼ਿਕਾਰ ਤੇ ਗਿਆ ਹੋਇਆ। ਲਓ ਜੀ, ਸਭ ਤੋਂ ਪਹਿਲਾਂ ਪਨੀਰ ਵਾਲੇ। Very good.
ਬਸ ਆਪਾਂ ਲਵੇੜ ਲਵੇੜ ਸਿੱਟੀ ਜਾਣੇ ਆ।
ਸਿੱਟੀ ਜਾਣੇ ਤੇ ਇਹਨਾਂ ਨੇ ਨਿਖਰ ਕੇ ਬਾਹਰ ਨਿਕਲਣਾ ਜੇ ਬਾਅਦ ਚੋਂ। ਆਪਣੇ ਆ ਪਨੀਰ ਵਾਲੇ ਤਿਆਰ ਜੇ ਤੇ ਹੁਣ ਆ ਗਏ ਕਿਹੜੇ? ਬੈਂਗਣ, ਬੈਂਗਣ ਵਾਲੇ। ਵਾਹ ਜੀ ਵਾਹ, ਆਓ ਚੱਕ ਲਓ ਜੀ, ਪਨੀਰ ਵਾਲੇ ਵੀ ਤਿਆਰ ਹੋ ਗਏ ਤੇ ਇੱਧਰ ਦੂਸਰੇ ਬੈਂ-
ਜਿਹੜੇ ਆਪਾਂ ਨੂੰ ਜਾਣਦੇ ਉਹਨਾਂ ਨੂੰ ਸਾਰਿਆਂ ਨੂੰ ਪਤਾ ਵੀ ਹਰਮਨ ਨੂੰ ਭਿੰਡੀ ਬਿਲਕੁਲ ਵੀ ਪਸੰਦ ਨਹੀਂ ਹੈ।
ਹਾਂ,
ਇਹ ਆਪਣੇ ਨਾਲ ਪ੍ਰੈਂਕ ਕਰਦਾ ਰਹਿੰਦਾ। ਅੱਜ ਆਪਾਂ ਇਹਦੇ ਨਾਲ ਪ੍ਰੈਂਕ ਕਰਨਾ, ਇਹਨੂੰ ਭਿੰਡੀਆਂ ਦੇ ਪਕੌੜੇ ਬਣਾ ਕੇ ਖਵਾਉਣੇ, ਤਾਂ ਹੀ ਉਹਨੂੰ ਇੱਥੇ ਵੜਨ ਨਹੀਂ ਦਿੱਤਾ।
ਠੀਕ ਹੈ, ਠੀਕ।
ਤੂੰ ਕਹਿੰਦਾ ਬਹਿ ਬਹਿ ਬਹਿ, ਤੈਨੂੰ ਉੱਥੇ ਬੈਠੇ ਨੂੰ ਮਿਲਣਗੇ ਸਾਰੇ ਪਕੌੜੇ। ਚੂਰੀ ਚੂਰੀ ਦੁਸ਼ਮਣ।
ਵਾਰ ਵਾਰ ਕੋਲੇ ਆ ਜਾਂਦਾ, ਡਿਸ਼ ਕੋਲੇ ਆ ਜਾਂਦਾ।
ਠੀਕ, ਹਾਂ ਹਾਂ, ਠੀਕ ਹੈ, ਫਟਾਫਟ। ਹੋਰ ਜਾਂਦਾ ਹੀ ਨਹੀਂ। ਫਟਾਫਟ ਫੇਰ ਚੱਲ। ਛੇ ਛੇਤੀ ਦੋ। ਅੰਦਰੋਂ ਸੌਸ ਲੈ ਕੇ ਆ ਹਰਮਨ, ਉਹ ਉੱਥੇ ਅੰਦਰ।
ਕਿੱਥੇ ਪਈ? ਉਹ ਤੇ ਪਹਿਲਾਂ ਹੀ ਪਾਤੇ ਉਹ।
ਛੇਤੀ ਛੇਤੀ ਨਿਕਲਦੇ ਹੀ ਨਹੀਂ। ਕਿੱਧਰ ਲਕੋ ਤੇ ਥੱਲੇ ਵੇਸਣ।
ਬਸ ਬਸ, ਕੋਈ ਰਹਿੰਦੇ ਨਹੀਂ ਬਹੁਤ।
ਇੱਧਰ ਪਈ, ਇੱਧਰਲੀ ਰਸੋਈ ਚ ਤਾਂ
ਇੱਧਰ ਦੀ ਰਸੋਈ ਚ ਆ।
ਮੈਂ ਆਪ ਰੱਖੀ ਆ।
ਆ ਪਈ ਆ, ਕਿੱਥੇ ਆ?
ਹਾਂ ਹਾਂ ਹਾਂ,
ਬੇਬੇ okay
okay bye.
ਆ ਟੋਟਾ ਕਰ ਦੇਣਾ ਕਹਿੰਦੇ।
Okay.
Yes, okay.
ਨਹੀਂ ਇਹਦੇ ਨਹੀਂ ਟੁੱਟੇ, ਮਗਰੋਂ ਇੱਕ ਵਾਰੀ ਕੱਢ ਕੇ ਫੇਰ ਦੁਬਾਰੇ ਕੱਚੇ ਪੱਕੇ ਕਰਾਂਗੇ।
ਚਲ ਠੀਕ। ਉਹ ਉਹ ਕੱਚੇ ਪੱਕੇ।
ਫਿੰਗਰ ਵਾਲੇ ਪਾ ਵੀ ਦਿੱਤੇ ਤੁਸੀਂ।
ਇਹ ਹੈਗੇ ਆਲੂਆਂ ਦੇ ਪਕੌੜੇ। ਰੈਡੀ
ਇਹਦੀ ਪਲੇਟ ਚ ਪਾਉਣਾ।
ਕਰੋ, ਚੈੱਕ ਕਰੋ ਇਦਾਂ ਹੀ।
ਲਓ ਜੀ, ਪਕੌੜੇ ਆ ਚੁੱਕੇ ਆ। ਬੇਬੇ ਤੂੰ ਕਿਹੜੇ ਖਾਣੇ, ਬੈਂਗਣ ਵਾਲੇ, ਪਨੀਰ ਵਾਲੇ ਕਿ ਫਿੰਗਰ?
ਇੱਕ ਸਿੰਗਰ, ਇੱਕ ਪਨੀਰ ਵਾਲਾ, ਇੱਕ ਗੋਭੀ।
ਬੇਬੇ ਕਹਿੰਦੀ ਸਾਰੇ ਡੇਟ ਕਰ ਦੋ।
ਆਲ ਬੇਬੇ ਵਾਸਤੇ ਅੱਡਾ ਪਲੇਟ।
ਨਹੀਂ, ਇਹ ਗੱਟਿਆਂ ਨੇ।
ਸੌਸ ਪਾ ਲਾ।
ਉਹ ਆ ਕਿਹੜੇ ਆ?
ਸਵਾਦ ਆ ਹੈ?
ਆ ਭਿੰਡੀ ਆ
ਸਵਾਦ ਆ ਨਾ?
ਤੇਰੇ ਨਾਲ Prank ਹੋ ਗਿਆ ਮੁੰਡਿਆ ਵੇ।
ਯਾਰ, ਬੜੇ ਭੈੜੇ ਮੈਨੂੰ ਨਾ ਕਦੋਂ ਦੇ ਕਹੀ ਜਾਂਦੇ ਬਹਿ ਬਹਿ, ਮੈਂ ਕਿਹਾ ਨਹੀਂ ਮੈਂ ਕੋਲੇ ਖਾਣਾ, ਭਿੰਡੀ ਵਾਲਾ ਪਕੌੜਾ ਬਣਾ ਕੇ ਦਿੱਤਾ। ਮੈਂ ਪਹਿਲਾਂ ਫਿੰਗਰ ਵਾਲਾ ਖਾਣਾ। ਬੜੇ ਸ਼ੈਤਾਨ ਆ ਤੁਸੀਂ ਸਾਰੇ ਯਾਰ।
ਚਲੋ ਉਹ ਦੂਸਰਾ ਵੀ ਖਾ ਲਓ।
ਮੈਂ ਨਹੀਂ ਖਾਣਾ ਤੁਹਾਡਾ, ਨਹੀਂ ਯਕੀਨ ਕਰਨਾ, ਭਿੰਡੀ ਖਵਾਤੀ ਮੈਨੂੰ
ਸਵਾਦ ਤਾਂ ਲੱਗੀ ਆ ਨਾ ਬੇਬੇ, ਤੂੰ ਖਾ ਕੇ ਵੇਖ।
ਯਾ ਲੱਗੀ ਸਵਾਦ ਇੱਥੇ। ਬੇਬੇ ਆਵੇ ਭਿੰਡੀ ਵਾਲੇ ਬਣਾਏ ਪਹਿਲਾਂ, ਆਲੂ ਖਾ ਲਓ ਭਿੰਡੀ ਵਾਲੇ ਪਕੌੜੇ।
ਇਹ ਤਾਂ
ਮੈਂ ਹਰਮਨ ਕਹੀ ਨਾ ਚੱਲ ਚੱਲ ਇੱਥੇ ਬਹਿ ਜਾ ਬਹਿ ਜਾ, ਕਹਿੰਦਾ ਮੈਂ ਕਿਉਂ ਬੈਠਾ।
ਆਹੋ,
ਮੈਂ ਕਿਹਾ ਮੈਂ ਨਹੀਂ ਬਹਿਣਾ, ਮੈਂ ਕੋਲੇ ਖਾਣਾ, ਮੈਨੂੰ ਧੱਕੇ ਨਾਲ ਬਿਠਾਤਾ ਇੱਥੇ, ਕਹਿੰਦੇ ਬਹਿ ਤੂੰ।
ਤੈਨੂੰ ਤਾਂ ਹੀ ਸ਼ੱਕ ਹੋ ਗਿਆ ਹੁਣ,
ਅੱਜ ਮਸਾਂ
ਆਹੋ।
ਤਾਂ ਹੀ ਤੈਨੂੰ ਕਿਹਾ ਉਧਰ ਲੈ ਤੇਰੇ ਡੈਡੀ ਵਿਚਾਰੇ ਉਦੋਂ ਉਦੋਂ ਹੀ ਪੋਣਾ ਦੇ ਦੇਣ ਉੱਤੇ ਉਦੋਂ ਹੀ।
ਜਾ ਕੇ
ਬੜੇ ਸ਼ੈਤਾਨ ਆ ਤੇ ਅੱਛਾ ਹੋਰ ਇਹ ਤੇ ਮੇਰੇ ਨਾਲ Prank ਕਰਨ ਨੂੰ ਫਿਰਦੇ ਹੀ ਕਰਤਾ ਹੀ।
ਕਰਤਾ ਕੋ ਮਾੜੇ ਜਿਹੇ ਤੱਤਾ ਤੱਤਾ ਜੇ
ਚੱਲ ਚਲੋ ਆਲੂ ਵਾਲੇ
ਆ ਤੁਸੀਂ ਖਾ ਕੇ ਵੇਖੋ ਕਾ ਭਿੰਡੀ ਵਾਲਾ।
ਭਿੰਡੀ ਸਬੂਤੀ ਪਾਈ ਪਈ ਕੀ ਓਏ ਬਕ ਬਕਾ ਜਾ।
ਹੀਰਾ ਵੇਖ ਭਿੰਡੀ ਵਾਲਾ ਖਾ ਕੇ। ਕੋਈ ਨਹੀਂ
ਆਹ ਤੇ ਪਨੀਰ ਵਾਲਾ ਹੀ ਆ ਨਾ, ਇਹ ਚ ਤਾਂ ਨੀ ਭਿੰਡੀ ਪਾਤੀ। ਵਾਹ ਆਹ ਵੈਸਲੀ ਪਕੌੜਾ ਬਾਈ ਬਾਈ
ਹਾਂ,
ਬਾਈ ਸ਼ੈਤਾਨ
ਆ ਕਹਿ ਲੱਗਾ।
ਨਾ।
कैसे लगा हमारा ਪਲਾਨ?
ਮੈਂ ਵੀ
ਹਰਮਨ ਨਾ ਭਿੰਡੀ ਖਾਂਦਾ ਨਹੀਂ ਭੋਰਾ ਵੀ, ਅੱਜ ਪਹਿਲੀ ਵਾਰੀ ਖਵਾਈ ਇਹਨੂੰ।
ਹਾਂ, ਹਮ
ਮੈਂ ਕਿਹੜਾ ਸਾਰੀ ਖਾ ਲਈ, ਇੰਨਾ ਇੰਨੀ ਕੁ ਖਾਧੀ ਹੋਈ ਮੈਂ ਤੋਂ। ਮੈਂ ਚੱਲ ਇੰਨੇ ਮਾਨਤਾ ਨਾਲ ਪਕੌੜਾ ਬਣਾ ਕੇ ਦਿੰਦਾ।
ਲੇਡੀ ਫਿੰਗਰ।
ਪਤਾ ਹੀ ਨਹੀਂ ਲੱਗਾ, ਤਾਂ ਹੀ ਦੰਦੀ ਵੱਢੀਆਂ ਨੇ, ਮੈਂ ਐਵੇਂ ਮਾਰਦਾ।
ਉਹ ਮੈਨੂੰ ਫਿੰਗਰ ਵਾਲਾ ਲੱਗਾ ਸੀ, ਮੈਂ ਕਿਤੇ ਆਲੂ ਵਾਲਾ ਹੈ। ਵਾਹ ਲੱਗੀ
ਚੱਲ ਕੋਈ ਨਹੀਂ। ਬੇਬੇ ਕੀ ਹੋ ਗਿਆ?
ਮੈਂ ਖਾ ਗਈ ਇਹ ਤਾਂ ਤੂੰ
ਬੇਬੇ Prank ਹੋ ਗਿਆ।
ਸਵਾਦ ਸਵਾਦ ਲੱਗਾ
ਯਾਰ, ਮੈਂ ਖਾ ਗਈ।
ਇਹ ਤਾਂ Prank ਹੋ ਗਿਆ।
ਕਿਵੇਂ?
ਸੱਪ ਤੋਂ ਨੀ ਡਰਦਾ, ਛੀਂ ਤੋਂ ਨੀ ਡਰਦਾ, ਡਰਦਾ ਸੱਪ ਦੀ ਵਰਮੀ ਤੋਂ। ਮੁੰਡਾ ਭਿੰਡੀ ਨਾ ਖਾਂਦਾ ਗਰਮੀ ਤੋਂ,
ਬਹੁਤ
ਹਰਮਨ ਪਤਾ ਕਿੱਥੇ ਲੁਕੋ ਕੇ ਲੈ ਕੇ ਆਏ ਭਿੰਡੀਆਂ?
ਮੁੰਡਾ ਭਿੰਡੀ ਨਾ ਖਾਂਦਾ
ਇੱਧਰ ਵੇਖੋ,
ਬਹੁਤ ਸ਼ੈਤਾਨ ਆ ਤੁਸੀਂ ਸਾਰੇ, ਲੈ।
ਗਰਮੀ ਤੋਂ।
ਜੇਬ 'ਚ ਭਿੰਡੀਆਂ ਪਾ ਕੇ ਲੈ ਕੇ ਆਏ।
ਬਹੁਤ ਸ਼ੈਤਾਨ ਆ ਸਾਰੇ ਜਾਣੇ, ਚਲਾਕੀਆਂ ਕਰਦੇ ਤੁਸੀਂ ਮੇਰੇ ਨਾਲ।
ਨਹੀਂ ਤੇ ਤੂੰ ਚਲਾਕੀਆਂ ਕਰਦਾ, ਅਸੀਂ ਨਹੀਂ ਕਰ ਸਕਦੇ ਤੇਰੇ ਨਾਲ, ਤੂੰ ਸਾਡੇ ਨਾਲ ਰੋਜ਼ ਕਰਦਾ।
ਪਕੌੜੇ ਬਣਾਓ ਹੁਣ ਕਿਹੜੇ?
ਮੈਨੂੰ ਪਤਾ, ਤੈਨੂੰ ਪਤਾ ਨਹੀਂ ਸੀ ਲੱਗਣਾ, ਤੈਨੂੰ ਅਸੀਂ ਐਂ ਕਹਤਾ ਵੀ ਉੱਥੇ ਬਹਿ ਜਾ ਬਹਿ ਜਾ, ਤੈਨੂੰ ਤੈਨੂੰ ਸ਼ੱਕ ਹੋ ਗਿਆ।
ਨਹੀਂ ਮੈਨੂੰ ਪਤਾ ਨਹੀਂ ਲੱਗਾ ਏ।
ਹਾਂ,
ਲਓ ਜੀ ਹੁਣ ਰਹਿ ਗਏ ਆਪਣੇ ਆਲੂ ਵਾਲੇ, ਪਿਆਜ਼ ਵਾਲੇ ਤੇ ਗੋਭੀ ਵਾਲੇ।
ਤੇ ਆਪਣੇ ਭਿੰਡੀਆਂ ਵਾਲੇ।
ਆਹ ਲਓ ਜੀ ਹੁਣ ਵਾਰੀ ਆ ਗਈ ਗੋਭੀ ਵਾਲਿਆਂ ਦੀ।
ਗੋਭੀ ਆਇਆ।
ਆਓ ਚੱਕ, ਇਹ ਮੇਰੇ ਫੇਵਰੇਟ ਆ ਗੋਭੀ ਵਾਲੇ, ਇਹ ਆਲਮੋਸਟ ਸਾਰਿਆਂ ਦੇ ਫੇਵਰੇਟ ਹੀ ਹੁੰਦੇ ਆ। ਬੇਬੇ ਗੋਭੀ ਵਾਲੇ ਕਿਵੇਂ ਲੱਗਦੇ ਤੈਨੂੰ?
ਬਹੁਤ ਸਵਾਦ ਲੱਗਦੇ ਉਹ ਗੋਭੀ ਵਾਲੇ, ਭਿੰਡੀ ਵਾਲੇ ਵੀ ਉਦੋਂ ਸਵਾਦ ਲੱਗਦੇ ਆ।
ਭਿੰਡੀ ਵਾਲੇ?
ਸਾਨੂੰ ਤਾਂ ਸਾਰੇ ਹੀ ਸਵਾਦ ਲੱਗਦੇ।
ਏ ਆਓ ਚੱਕ ਹੁਣ ਇਹਨਾਂ ਦੇ ਪੀਸ।
ਹੋਈ ਜਾਂਦੇ ਕੱਚ- ਕੱਚੇ ਹੋਏ ਆ ਜਾਂ ਪੱਕੇ ਕਰਨੇ ਆ।
ਏ ਲਾ
ਹਜੇ ਕੱਚੇ ਹੋਏ ਆ, ਪੱਕੇ ਕਰਨੇ ਆ ਜੇ ਆਪਾਂ।
ਮੈਂ ਵੀ ਕਵਾਂ ਕਿ ਕੱਚੇ ਜੇ ਕਾਹਤੋਂ ਆ।
ਇਹ ਪ- ਪਹਿਲਾਂ ਆਪਾਂ ਸਬੂਤੇ ਸਬੂਤੇ, ਫਿਰ ਇਹਨਾਂ ਨੂੰ ਦੋ ਦੋ ਪੀਸ ਕਰਕੇ ਫੇਰ ਕਰਨੇ।
ਏ ਵੈਰੀ ਗੁੱਡ, ਉਧਰ ਟਰਾਲੀ ਮੁੱਦੀ ਹੋਈ ਪਈ ਆ। Very good, happy Diwali.
ਲਓ ਵੀ ਸੱਜਣੋ, ਪਕੌੜੇ ਆਪਣੇ ਹੋ ਚੁੱਕੇ ਆ ਤਿਆਰ ਬਰ ਤਿਆਰ। ਤੇ ਕਿਵੇਂ ਥੱਕ ਗਏ ਤੁਸੀਂ?
ਬੈਠੇ ਬੈਠੇ ਵੇਟ ਕਰਦੇ ਥੱਕੇ ਪਏ ਆ, ਕਦੋਂ ਆਉਂਦੇ ਕਦੋਂ ਆਉਂਦੇ, ਮੂੰਹ ਉਧਰ ਹੀ ਕੜਾਹੀ ਵਾਲੀ ਝਾਕੀ ਜਾਂਦੇ ਆ।
ਆ ਗਏ ਜੀ, ਆ ਗਏ। ਦਰਸ਼ਕਾਂ ਤੋਂ ਵੇਟ ਨਹੀਂ ਹੋ ਰਹੀ। ਡਾਲਰ ਵੀ ਵਿਚਾਰਾ, ਡਾਲਰ ਵੇਟ ਕਰ ਰਹੇ ਹੋ ਤੁਸੀਂ? ਬਣ ਗਏ ਬਸ। ਆ ਜਾਓ ਵੀ ਜਿਹਨੇ ਜਿਹਨੇ ਖਾਣੇ, ਫੇਰ ਨਾ ਕਿਹਾ ਜੇ ਸੁਲਾ ਨਹੀਂ ਮਾਰੀ। ਆਏ।
ਸਾਰਿਆਂ ਨੂੰ ਆਜੋ ਆਜੋ ਖਾ ਲਓ, ਆਜੋ ਆਜੋ ਖਾ ਲਓ, ਲਿਆਂਦੇ ਹੀ ਨਹੀਂ ਗੇ ਜੇ ਤੱਕ।
ਪਕੌੜੇ ਪਕੌੜੇ ਪਿਆਜ਼ ਵਾਲੇ, ਆਲੂਆਂ ਵਾਲੇ, ਗੋਭੀ ਵਾਲੇ, ਪਨੀਰ ਵਾਲੇ, ਆ ਜਾਓ ਤੇ ਖਾਓ। ਹਾਂਜੀ
ਕਮੈਂਟ ਕਰਕੇ ਦੱਸੋ ਤੁਸੀਂ ਪਕੌੜੇ ਕਾਏ ਆਏ ਬਣਾਏ ਆ, ਗੰਢੇ ਵਾਲੇ ਬਣਾਏ ਆ ਕਿ ਬੈਂਗਣ ਵਾਲੇ ਪਕਾਏ ਆ ਕਿ ਗੋਭੀ ਵਾਲੇ ਪਕਾਏ ਆ?
ਕਿ ਹਾਂਜੀ ਦੱਸੋ ਸਾਡੇ ਨੇ ਮੈਂ ਖਾ ਲਈ ਮੈਂ। ਬੇਬੇ ਕਿਵੇਂ ਬਣੇ ਪਕੌੜੇ?
ਬਹੁਤ ਸਵਾਦੀ ਆ।
ਕਿੰਨੇ ਕੁ ਖਾਣੇ ਆ?
ਸਾਰੇ ਮੇਰੇ ਹੀ ਆ, ਤੁਸੀਂ ਤਾਂ ਪਰੇ ਚਲੇ ਜਾਓ ਬਸ।
ਸੋ ਹਾਂਜੀ, ਲਓ ਵੀ ਸੱਜਣੋ, ਹੁਣ ਆਏ ਸੀ ਆਪਾਂ ਜੀਰੇ। ਅਸੀਂ ਸੋਚਿਆ ਕਿ ਮਾੜੇ ਮੋਟੇ ਪਟਾਕੇ ਲਿਆਂਤੇ ਜਾਣ। ਸੋ ਮਾੜਾ ਮੋਟਾ ਇੰਜੋਇਮੈਂਟ ਵੀ ਚਾਹੀਦਾ ਹੈ ਨਾ। ਸ਼ੁਰਲੀਆਂ ਸ਼ੁਰਲੀਆਂ ਨਿੱਕੇ ਮੋਟੇ ਪਟਾਕੇ ਲਵਾਂਗੇ, ਜਾਲੇ ਜਿਆਦੇ ਵੱਡੇ ਬੰਬ ਧਮਾਕੇ ਨਹੀਂ ਲੈਣੇ, ਮਾੜੇ ਮੋਟੇ ਲਵਾਂਗੇ ਫਨ ਸ਼ਨ ਵਾਸਤੇ। ਸੋ ਆਪਾਂ ਪਹੁੰਚੇ ਹਾਂ ਜੀਰੇ। ਸੋ ਪ੍ਰਥਮ ਜੀ ਆਪਣੇ ਨਾਲ ਨੇ। ਸੋ ਚੱਲਦੇ ਹਾਂ ਪਟਾਕਿਆਂ ਵਾਲੀ ਦੁਕਾਨ ਤੇ, ਤੁਹਾਨੂੰ ਦਿਖਾਉਣੇ ਆ ਤੇ ਫਿਰ ਪਟਾਕੇ ਲੈਣੇ ਆ।
ਓਕੇ,
ਪਟਾਕੇ ਪਟਾਕੇ ਲੱਭਦੇ ਨਹੀਂ ਪਏ ਯਾਰ ਜਿਹੜੇ ਲੈ
ਬੇਬੇ ਲਈ ਉਹ ਲੈ ਲਈਏ ਯਾਰ।
ਫੁੱਲ ਝੜੀਆਂ ਤੇ ਚੱਕਰੀਆਂ।
ਹਾਂ ਹਾਂ,
ਕੀ ਹਾਲ ਚਾਲ, ਠੀਕ ਠਾਕ ਜੀ?
ਠੀਕ ਠਾਕ ਜੀ।
ਲੈ ਲੈ ਪਟਾਕੇ ਕਿ ਨਹੀਂ? ਚੱਲ ਲੈ ਲੈ ਹੀਰੇ, ਦੱਸ ਕਿਹੜੇ ਕਿਹੜੇ, ਸਾਨੂੰ ਤਾਂ ਪਟਾਕੇ ਵੀ ਨਹੀਂ ਪਤਾ ਕਿਹੜੇ ਕਿਹੜੇ ਲੱਗੇ ਕਿਹੜੇ ਨਾ ਲੱਗੇ।
ਆ ਭੈਣ ਕਿਹੜੀ ਆ ਦੱਸ, ਆਪਾਂ ਟਰੱਕ ਨਾ ਕਰਾ ਲਈਏ ਹੈ? ਜਿਹੜਾ ਆਪਣੇ ਨਾਲ ਬੰਦਾ ਲੈਣ ਆਇਆ ਸੀ ਉਧਰ ਵੇਖੋ।
ਨਾ ਉਹ ਹੁਣ ਬੋਰੀਆਂ ਭਰਾ ਲਈਆਂ। ਦਾ ਵਿਚਾਰਾ ਵੇਖਣ ਆਏ, ਸਾਡੀ ਹੈਲਪ ਕਰਾਉਣ ਆਏ ਤੇ ਇਹਨੇ ਦੋ ਬੋਰੀਆਂ ਭਰਾ ਲਈਆਂ।
ਆਹੋ,
ਅਸੀਂ ਚੱਲ ਇੰਨੇ ਕੁ ਲੈ ਕੇ ਚੱਲੇ ਆ, ਛੋਟੇ ਲਫਾਫੇ ਜੀ ਆ ਜਾਣੇ ਸੇਬਾਂ ਵਾਲੇ।
ਲਫਾਫੇ ਜਿਹੇ ਤਾਂ ਪੈ ਜਾਣਗੇ। ਡਨ।
ਲਓ ਜੀ, ਇੰਨੇ ਕੁ ਲੈ ਲਿਆ। ਆਪਣੇ ਕਿੱਥੇ ਆ? ਉਹ ਗੱਡੀ ਇੱਥੇ ਹੀ ਪਏ ਆ। ਦੋ ਬੋਰੇ ਭਰਾਵਾ।
ਆਹੋ।
ਇਹਦੇ ਵਿਚਾਰਾ ਵੈਸੇ ਸਾਡੇ ਨਾਲ ਵੇਖਣ ਆਇਆ ਇਹ। ਵਾਹ ਜੀ ਵਾਹ। ਲਓ ਜੀ, ਕਿੱਥੇ ਚੱਲੇ ਹੁਣ?
ਗੁਰਦੁਆਰਾ ਸਾਹਿਬ।
ਗੁਰੂ ਘਰ ਚੱਲੇ ਆ ਦੀਪਮਾਲਾ ਕਰਨ। ਆਪਣੇ ਦਾ ਪਲੇਟ ਬੜੀ ਸੋਹਣੀ ਆ ਜਿਹੜੀ ਲੈ ਕੇ ਚੱਲੇ, ਮੋਰ ਵਾਲੀ। ਸੋ ਲਓ ਜੀ, ਚੱਲੀਏ ਫਿਰ ਤਿਆਰ ਸ਼ਿਆਰ ਹੋ ਕੇ।
ਚੱਲੋ ਚੱਲੋ।
ਮਹਾ ਮੈਂ ਸੁਬਾਹ ਦੇ ਬਾਅਦ ਸੁਬਾਹ ਦੇ ਨਹਾਤੇ, ਮੈਂ ਹੁਣ ਦੁਬਾਰਾ ਫੇਰ ਨਹਾ ਧੋ ਕੇ ਰੈਡੀ ਸਟੈਡੀ ਹੋ ਜਾਈਏ ਸਾਰੇ।
ਸੁਬਾਹ ਦੇ ਲੱਗੇ ਸਾਰੀਆਂ ਤਿਆਰੀਆਂ ਕਰਨ, ਅੱਜ ਐ ਪਤਾ ਹੀ ਨਹੀਂ ਲੱਗਾ ਦਿਨ ਕਿਵੇਂ ਲੰਘ ਗਿਆ ਸਾਰਾ।
ਲਓ ਜੀ, ਇਹ ਆਪਣੇ ਪਿੰਡ ਦਾ ਗੁਰੂ ਘਰ ਕਿੱਡਾ ਸੋਹਣਾ ਲੱਗ ਰਿਹਾ ਹੈ ਨਾ। ਵਾਹਿਗੁਰੂ ਵਾਹਿਗੁਰੂ ਜੀ ਮਿਹਰ ਕਰ।
ਇਹਨਾਂ ਦੇ ਵਿੱਚ ਜਦੋਂ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ, ਛੇਵੇਂ ਪਾਤਸ਼ਾਹ ਜੀ।
ਲਓ ਜੀ, ਹੁਣ ਹੋਣ ਲੱਗੀ ਜੇ ਦੀਪਮਾਲਾ।
ਹਾਂ ਦੇ।
ਲਓ ਜੀ, ਜਿਹੜੀਆਂ ਬੇਬੇ ਨੇ ਸਵੇਰ ਬੱਤੀਆਂ ਬਣਾਈਆਂ ਸੀਗੀਆਂ। ਲਓ ਜੀ, ਵੈਸੇ ਤੇ ਅੱਜ ਕੱਲ ਹੋਰ ਵੀ ਬੜੇ ਦੀਵੇ ਆਰਟੀਫੀਸ਼ੀਅਲ ਵੀ ਆਉਣ ਲੱਗ ਪਏ ਆ, ਹਨਾ ਮੰਮਾ?
ਹਾਂ, ਵਾਧੂ ਤੇ ਆਪਾਂ ਲਿਆਂਦੇ ਤਾਂ ਹੈਗੇ ਆ।
ਬੇਬੇ, ਇੱਕ ਦੀਵੇ ਆਉਂਦੇ, ਉਹਨਾਂ 'ਚ ਪਾਣੀ ਪਾਇਆਂ ਤੋਂ ਜਗਦੇ ਹੋ।
ਹਾਂ, ਤੇ ਜਿਹੜੇ ਹੁਣ ਲਿਆਂਦੇ ਆਪਾਂ ਉਹ ਕਿੱਥੇ ਸੋਨੇ?
ਹਾਂ, ਇਹ ਆਪਣੇ ਦੇਸੀ। ਲਓ ਜੀ, ਆ ਰੰਗ ਬਰੰਗੇ ਦੀਵੇ ਆ ਕਿੱਡੇ ਸੋਹਣੇ ਨੇ ਮੰਮਾ, ਜਿਹੜੇ ਆਪਾਂ ਫਿਰੋਜ਼ਪੁਰੋਂ ਲੈ ਕੇ ਆਏ।
ਆਹ ਨਿੱਕੇ ਨਿੱਕੇ।
ਨਾ ਉਵੇਂ ਤਾਂ ਇਹ ਆਪਣੇ ਕੋਲੇ ਵਾਧੂ ਆ, ਪਰ ਫਿਰ ਵੀ ਆਪਾਂ ਨੂੰ ਉਹ ਵਿਚਾਰੇ ਜਿਹੜੇ ਮਿੱਟੀ ਬਣਾ ਮਿੱਟੀ ਦੇ ਬਣਾਉਂਦੇ ਭਾਂਡੇ, ਉਹਨਾਂ ਨੂੰ ਵੀ ਆਸ ਹੁੰਦੀ ਆ ਵੀ ਦੀਵਾਲੀ ਵਾਲੇ ਦਿਨ ਸਾਡੀ ਵੀ ਥੋੜੀ ਵਿਕਰੀ ਹੋਵੇ।
ਹਾਂ
ਆਪਾਂ ਵੀ ਫਿਰ ਵੱਧ ਤੋਂ ਵੱਧ ਹੀ ਉਹਨਾਂ ਤੋਂ ਲਿਆਈਦੇ ਆ।
ਹਾਂ, ਵੱਧ ਤੋਂ ਵੱਧ ਦੀਵੇ ਲਈਦੇ ਆ।
ਹਾਂ ਵਿੱਚ ਹਾਂ, ਸਭ
ਸੋ ਮਾਲਕ ਸਭ ਨੂੰ ਹੀ ਹਨਾ, ਸਭ ਦੀ ਦੀਵਾਲੀ ਵਧੀਆ ਦੀਵਾਲੀ ਵਧੀਆ ਰਵੇ। ਹਾਂ,
ਤੰਦਰੁਸਤੀ ਦੇਵੇ ਸਭ ਨੂੰ, ਸਭ ਨੂੰ ਤੰਦਰੁਸਤੀ ਦੇਵੇ, ਚੜ੍ਹਦੀ ਕਲਾ ਰੱਖੇ ਮਹਾਰਾਜ ਸਾਰਿਆਂ ਦੀ।
ਸਭ ਨੂੰ ਰੋਜੀ ਰੋਟੀ ਦੇਵੇ।
ਚਾਰਾ ਗੁੱਠਾ ਤੇ ਇੱਕ ਇੱਕ ਰੱਖ ਦੇਣਾ ਜੀ। ਲਓ ਜੀ, ਇੱਧਰ ਉੱਧਰ ਸਾਰੇ ਗੁਰੂ ਘਰ ਕਿੱਡਾ ਸੋਹਣਾ ਲੱਗਦਾ ਪਿਆ। ਲਓ ਜੀ, ਕਿੱਡੇ ਸੋਹਣੇ ਲੱਗ ਰਹੇ ਮੰਮਾ ਦੀਵੇ। ਦੀਵਿਆਂ ਨਾਲ ਤੁਹਾਡੀ ਮੈਚਿੰਗ ਹੋ ਗਈ ਆ।
ਹਾਂ, ਰੰਗ ਬਰੰਗੇ ਹਨਾ, ਆ ਜਮਾਂ ਮੇਰੇ ਸੂਟ ਨਾਲ ਮੈਚ ਕਰਦੇ।
ਲਓ ਜੀ, ਵਾਹ ਜੀ, ਇੱਧਰ ਆਸੇ ਪਾਸੇ ਤੇ ਪਟਾਕੇ ਚੱਲੀ ਜਾਂਦੇ। ਜਗਾ ਦੋ ਦੀਵੇ, ਜ਼ਿਆਦਾ ਨਹੀਂ ਜਗਾਏ ਆਪਾਂ।
ਓਕੇ।
ਲਓ ਜੀ, ਰੱਖ ਦੋ ਜਿੱਥੇ ਸੂਤ ਨੂੰ। ਮੰਮਾ, ਇਹ ਤੋਂ ਬਾਅਦ ਤੁਹਾਡੇ ਲਈ ਸਰਪ੍ਰਾਈਜ਼ ਆ,
ਕਿਹੜਾ ਸਰਪ੍ਰਾਈਜ਼?
ਬਹੁਤ ਸੋਹਣਾ ਸਰਪ੍ਰਾਈਜ਼।
ਜਿਹੋ ਜਿਹਾ ਅਸੀਂ ਤੈਨੂੰ ਦਿੱਤਾ ਸੀ ਉਹ ਜਿਹਾ ਤਾਂ ਨਹੀਂ ਭਿੰਡੀਆਂ?
ਭਿੰਡੀ ਭਿੰਡੀਆਂ ਵਰਗਾ ਸਰਪ੍ਰਾਈਜ਼ ਹੀ ਆ।
ਫੇਰ ਨਹੀਂ ਲੈਣਾ ਮੈਂ ਸਰਪ੍ਰਾਈਜ਼, ਇਹੋ ਜਿਹਾ ਨਹੀਂ ਚਾਹੀਦਾ ਮੈਨੂੰ।
ਮੰਮੀ, ਸਰਪ੍ਰਾਈਜ਼ ਦਿਖਾਵਾਂ?
ਦਿਖਾ ਦੇ।
ਬੇਬੇ, ਸਰਪ੍ਰਾਈਜ਼ ਆ ਤੁਹਾਡੇ ਲਈ।
ਲਿਆ ਪੁੱਤ ਲਿਆ, ਸੁੰਡਣਾ ਹੋਵੇ ਸਾਨੂੰ, ਸਾਨੂੰ ਸੁੰਡਣਾ ਹੋਵੇ ਜੇ।
ਹੈਂ, ਦਿਖਾ ਦਿੱਤਾ ਜਾਵੇ?
ਹਾਂ, ਦੇ ਕੇ ਲਿਆ।
ਆਹ ਵੇਖੋ ਮੰਮੀ ਜੀ।
ਹਾਂ, ਮੇਰੇ ਪੁੱਤ ਲਿਆਇਆ।
ਨਹੀਂ, ਤੂੰ ਨਿਆਣਾ ਵਾ, ਇਹੋ ਜਿਹਾ ਕੰਮ ਕਰਦਾ ਨਾ।
ਮੈਂ ਵੇਖ ਲੈ, ਤੈਨੂੰ ਆਖਿਆ ਤੇ ਨਾ ਜਾਈ ਜੀਰੇ, ਨਾ ਜਾਈ, ਤੂੰ ਵੇਰ ਕੇ ਗਿਆ ਜੀਰੇ ਜੀ।
ਹਾਂ, ਨਿਆਣੇ ਵਾਲੇ ਕੰਮ ਕਰਦਾ, ਹੁਣ ਤੂੰ ਨਿਆਣਾ ਰਹਿ ਗਿਆ ਵਾ।
ਹੁਣ ਤੇਰੇ ਮੂੰਹ ਤੇ ਦਾੜੀ ਆਈ ਆ, ਹੁਣ ਤੂੰ ਵਿਆਹੁਣ ਦੇ ਯੋਗ ਆ।
ਲੈ ਦੱਸ। ਓਏ ਨਹੀਂ, ਨਿੱਕੇ ਮੋਟੇ ਲਿਆਂਤੇ ਆਪਾਂ, ਵੱਡੇ ਨਹੀਂ ਲਿਆਂਤੇ।
ਚੱਲ ਠੀਕ ਆ, ਨਿੱਕੇ ਚਲਾਉਣੇ ਆ ਤੇ ਬਾਹਰ ਜਾ ਕੇ।
ਤੇ ਵੱਡੇ ਨਹੀਂ ਚਲਾਉਣੇਗੇ,
ਹਾਂ,
ਹੈ
ਵੱਡੇ ਨਹੀਂ ਚਲਾਉਣੇ, ਫਿਰ ਨਿੱਕੇ ਮੋਟੇ ਚਲਾਉਣੇ ਜਾਂ ਨਿੱਕੇ ਮੋਟੇ ਲਿਆ।
ਵੇਖੀ, ਐਰ ਕਿ ਇਹਨਾਂ ਦਾ ਵੀ ਜੀ ਕਰਦਾ ਉਹ ਤਾਂ ਹੀ ਛੇਤੀ ਕਰ।
ਸਾਡਾ ਜੀ ਕੋਈ ਨਹੀਂ ਕਰਦਾ, ਅਸੀਂ ਤਾਂ ਤੈਨੂੰ ਕਿਹਾ ਸੀ ਨਹੀਂ ਲਿਆਉਣੇਗੇ।
ਨਹੀਂ ਬੇਬੇ, ਐਰ ਕੀ ਆਪਾਂ ਨਿੱਕੇ ਮੋਟੇ ਲਿਆਂਤੇ, ਫੁੱਲ ਝੜੀਆਂ ਹੋ ਗਈਆਂ ਸ਼ੁਰਲੀਆਂ।
ਆਹੋ, ਦੂਜੇ ਵੀ ਜਿਹੜੇ ਐਡੇ ਨਾਰ ਜਿਹੇ ਸੀ ਪਰ ਲਿਆ ਸੀ, ਉਹ ਵੀ ਲਿਆਇਆ ਹੋਏਗਾ।
ਇੰਜੋਏ ਕਰੋਗੇ? ਇੰਜੋਏ ਕਰੋਗੇ ਤੁਸੀਂ?
ਹਾਂ, ਜਵਾਏ ਕਰੂੰਗੀ।
ਤੁਸੀਂ ਇੰਜੋਏ ਕਰੋਗੇ?
ਨਾ, ਮੈਂ ਤਾਂ ਨਹੀਂ ਇੰਜੋਏ ਕਰਦੀ।
ਡੈਡੀ ਜੀ, ਚਲਾਈਏ ਪਟਾਕੇ?
ਚਲਾਓ ਮਾੜੇ ਮੋਟੇ ਚਲਾਓ, ਬਾਹਲੇ ਨੀ ਚਲਾਉਣੇ।
ਤੁਸੀਂ ਤਾਂ ਕੁਛ ਕਹਿਣਾ ਨਹੀਂ ਗਾ, ਤਾਂ ਹੀ ਤਾਂ ਰਾਣੀਓ ਦਾ ਇੰਨਾ ਵਿਗੜਿਆ ਵਾ।
ਤਾਂ ਸਰ ਚੜਿਆ ਇਹ।
ਉਹ ਬੇਬੇ, ਤੁਸੀਂ ਮੰਨ ਗਏ ਸੀ। ਲੈ ਬੇਬੇ ਫੇਰ ਲੈ। ਹੀਰੇ, ਪਟਾਕੇ ਬਾਹਰ ਕੱਢ ਕੇ ਰੱਖੀ, ਦਿਖਾਈਏ ਕਿਹੜੇ ਕਿਹੜੇ ਲੈ ਕੇ ਆਂਦੇ ਆ।
ਹੁਣ ਨਿਆਣਾ ਰਹਿ ਗਿਆ, ਹੀਰਾ ਵੀ ਨਾਲ ਹੀ ਰਲਿਆ ਇਹਦੇ।
ਮੈਂ ਨਹੀਂ ਹਲੇ, ਮੈਂ ਤਾਂ
ਹੀਰਾ ਰਲਿਆ ਤੇ ਕੰਮ ਗਲੇ।
ਹਾਂ
ਆ ਹੈਲੀਕਾਪਟਰ, ਹੈਲੀਕਾਪਟਰ
ਲਓ ਜੀ, ਆਹ ਹੈਲੀਕਾਪਟਰ ਸ਼ਾਟ, ਇਹ ਤਾਂ ਨੂੰ ਚੱਲਣੇ।
ਹਾਂ।
ਕਿਹੜਾ ਸਾਡਾ ਚਲਾਉਂਦੇ ਦਿੰਦਾ ਜੀ।
ਹਾਂਜੀ।
ਮੈਂ ਦਾਦਾ ਚਲਾਉਣ ਨਹੀਂ ਦਿੰਦਾ ਹੁੰਦਾ ਹੈਗਾ, ਜਾਨਵਰ ਡਰਦੇ ਰਾਤ ਨੂੰ।
ਹੋਰ ਬਾਪੂ ਜੀ ਚਲਾਉਣੇ ਨਹੀਂ ਦਿੰਦਾ
ਅਸੀਂ ਐਂ ਦੀਵਾਲੀ ਕੱਢ ਕੁੱਢ ਲੈਂਦੇ ਤੇ ਹੋਰ
ਅੱਛਾ, ਆ ਨਿੱਕੇ ਨਿੱਕੇ ਲਿਆਂਦੇ ਆ ਬੇਬੇ ਸ਼ੁਰਲੀਆਂ।
ਨਾ ਬਾਪ। ਕਿਹੋ ਜਿਹੀਆਂ ਲਿਆ ਹੁਣ?
ਇਹਨਾਂ ਦਾ ਬਹੁਤ ਜ਼ਿਆਦਾ ਖੜਕਾ ਨਹੀਂਗਾ,
ਲੈ।
ਨਹੀਂ ਤੇ ਸ਼ੋਰਲੀਆਂ ਤਾਂ ਉਹ ਨਾਨੂ ਜੀ ਵਾਲਾ ਡੱਬਾ
ਥੋੜਾ ਹੀ ਹੈ।
ਆ ਬੇਬੇ ਲਈ ਫੁੱਲ ਝੜੀਆਂ।
ਵੇਖ।
ਬੇਬੇ ਸਾਡੀ ਫੁੱਲ,
ਨਹੀਂ, ਸੀਟੀਆਂ ਨਹੀਂ ਆਈਆਂ ਨੀ ਫੁੱਲਝੜੀਆਂ, ਉਹ ਤੁਰਲੀਆਂ
ਬੇਬੇ ਸਾਡੀ ਫੁੱਲ ਝੜੀ ਵਰਗੀ ਆ ਤੇ ਆ ਫੁੱਲ ਝੜੀਆਂ
ਆ ਚਲਾਉਂ ਮੈਂ ਵੀ।
ਤੇ ਆ ਆ ਕੇ ਫੜ ਕੇ ਨਾਰਜ ਟਾਈਪ
ਇੱਕ ਹੋਰ ਵੀ ਲਿਆਉਣਾ ਨਾ, ਕਿੱਡਾ ਸੋਹਣਾ
ਆ ਨਹੀਂ ਦਿਖਾਉਣੇ।
ਨਹੀਂ, ਐਡੇ ਐਡੇ
ਅੱਗੇ ਫੁੱਲ ਝੜੀਆਂ
ਇਧਰ
ਤੋਂ ਲਿਆਇਆ ਤੂੰ
ਘਮਾਉਣੀਆਂ,
ਵੇਖੋ, ਇਧਰ ਵੇਖੋ।
ਨਿਆਣਾ ਵਾ।
ਅੱਗੇ ਫੁੱਲ ਝੜੀ ਨਾਲ ਘਮਾਉ ਲੈ।
ਆ ਵੇਖ ਲਾ ਤੂੰ ਛਿੱਤਰਾਂ ਦੇ ਲਾਇਕ ਨਾ ਤੂੰ।
ਓਏ ਇਹ ਤੇ ਹੀਰੇ ਨੇ ਆਪਦੇ ਲਈ ਲਏ ਆ।
ਮੈਂ ਨਹੀਂ ਮੈਂ ਨਹੀਂ ਇਹਨੇ ਲਏ ਆ।
ਬੜਾ ਸੱਚੀ ਸਿਰ ਖਾਂਦਾ, ਬੜਾ ਸਿਰ ਖਾਂਦਾ।
ਆ ਵੇ
ਬਾਹੂ
ਆ।
ਬੇਬੇ,
ਮੈਨੂੰ ਪਤਾ ਲਿਆਇਆ ਸੀ ਅੱਗੇ ਵੀ ਭਰਾਵਾ ਬੜੇ, ਹਾਂ ਬੜੇ ਵੱਡੇ- ਇਹ
ਆ ਵੇਖੋ ਕਿੱਡਾ।
ਇਹ ਇੱਥੇ ਨਹੀਂ, ਘਰੇ ਨਹੀਂ ਚਲਾਉਣੇਗੇ, ਮੈਂ ਤੈਨੂੰ ਦੱਸਤਾ ਵਾ।
ਬੜਾ ਖੜਕਾ ਕਰ, ਇਹ ਤਾਂ ਬਾਹਰ ਹੀ ਖੜਕਾ ਕਰਦੇ।
ਉਹ ਡਾਲਰ ਤਾਂ ਕੋਈ ਹੋਰ
ਅਜੇ ਤਾਂ ਸਰਪ੍ਰਾਈਜ਼ ਹੈ।
ਨਹੀਂ, ਇਹ ਚਲਾਉਣੇ ਨਹੀਂ ਆ,
ਪਟਾਕੇ ਚੱਲਦੇ ਤਾਂ ਡਰੀ ਜਾਂਦਾ ਉਹ।
ਇਹ ਚਲਾਉਣਾ ਨਹੀਂ।
ਬਾ ਨਿੱਕੇ ਮੋਟੇ ਹੀ ਆ। ਬਾਕੀ ਆਵੇ ਆ ਆ ਗਈਆਂ ਸ਼ੁਰਲੀਆਂ, ਆ ਵੀ ਸ਼ੁਰਲੀਆਂ, ਆ ਵੀ ਕੁੱਕੜ ਪਟਾਕੇ ਜੇ ਆ ਗਏ ਸਾਰੇ ਇਦਾਂ ਦੇ ਫੁੱਲ ਝੜੀਆਂ ਹੀ ਆ।
ਆ ਜੇ ਨਿੱਕੇ ਮੋਟੇ ਹੀ ਆ। ਹਾਂ,
ਲਓ ਜੀ, ਤੁਹਾਨੂੰ ਸਾਰਿਆਂ ਨੂੰ ਕਲੈਕਸ਼ਨ ਦਿਖਾ ਦਈਏ ਜਿਹੜੇ ਜਿਹੜੇ ਆਪਾਂ।
ਨਾਰ ਜਿਹੜਾ ਨਾ, ਜਿਹੜਾ ਨਾਰ ਆ ਉਹ ਬੜਾ ਘੁੰਮਦਾ ਇੱਥੇ, ਚਲਾ ਨਹੀਂ ਪਾ।
ਆ ਨਿੱਕਾ ਨਿੱਕਾ ਹੀ ਆ ਬਸ ਨਾਰ ਵੇਖ।
ਹਾਏ ਨੀ ਮੈਂ ਮਰ।
ਕਿਤੇ ਉਹਦੇ ਬਾਹਰ
ਨਹੀਂ, ਇਹ ਨਾਰ ਦੂਸਰੇ। ਲਓ ਜੀ, ਇੰਨੇ ਕੁ ਪਟਾਕੇ ਆਪਾਂ ਲੈ ਕੇ ਆਂਤੇ ਆ।
ਹਜੇ ਇੰਨੇ ਕੀ ਆਂਦਾ ਵਾ।
ਅੱਜ ਇੰਨੇ ਕੀ ਹੁਣ ਇਹਦਾ ਦਿਲ ਖੜਾ ਹੀ ਮਾੜਾ ਮੋਟਾ ਜਾਏ ਤਾਂ ਅੱਠ ਹੀ ਵਜੇ ਆ।
ਹਾਂ, ਉਧਰ ਵੇਖੋ ਕੀ।
ਗੱਡੀ ਆਏ ਤਾਂ ਅੱਠ ਹੀ ਵਜੇ ਲੈ ਜਾ ਗੱਡੀ ਹੋਰ ਲਿਆ।
ਕਿਵੇਂ ਬੇਇੱਜ਼ਤੀ ਨਾ ਕਰੋ। ਲਓ ਵੀ ਸੱਜਣੋ, ਬਸ ਇੰਨੇ ਇੰਨੇ ਕੀ ਪਟਾਕੇ ਲੈ ਕੇ ਆਂਤੇ ਆ।
ਅਜੇ ਇੰਨੇ ਕੀ ਲਿਆਂਦੇ ਆ।
ਆ ਥੋੜੇ ਜਿਹੇ ਮੰਜਾ ਭਰੀ
ਅਜੇ ਲੁਕੋ ਕੇ ਰੱਖੇ ਹੋਏ ਆ।
ਚੱਲ ਆਪਾਂ ਇਹਦਾ ਕੀ ਵੇਖਣਾ, ਆਪਾਂ ਰੋਟੀ ਪਕਾਈਏ ਤੇ ਖਾਈਏ।
ਬੈਠਾ।
ਬੇਬੇ ਆਪਾਂ ਚਲਾਈਏ?
ਬੜੀ ਜਾਨ ਖਾਂਦਾ ਨਾਲੇ ਮੈਂ ਆਖਿਆ ਨਾ ਜਾਈ ਜੀਰੇ, ਨਾ ਜਾਈ।
ਨਹੀਂ, ਆਪਾਂ ਚਲਾਈਏ ਪਟਾਕੇ?
ਚਲਾਉਣੇ ਪਟਾਕੇ ਨਾ ਨਾਰ ਚਲਾਉਣੇ ਆ ਤੇ ਨਾ ਉਹ ਦੂਜੇ ਜਿਹੜੇ ਗੋਲ ਜਿਹੇ ਉਹ ਚਲਾਉਣੇ, ਬਹੁਤ ਪਟਾਕਾ ਪਾਉਂਦੇ।
ਉਹ ਆਲੂ ਬੰਬ ਫੁੱਲ ਝੜੀਆਂ ਚਲਾਓਗੇ ਤੁਸੀਂ?
ਆਲੂ ਬੰਬ ਮੈਂ ਵੇਖ ਕੇ ਬਹੁਤ ਕਰਦੇ ਕਰ ਆ ਫੁੱਲ ਝੜੀਆਂ ਚਲਾ ਲਾਂਗੇ।
ਇੰਜੋਏ ਕਰੋਗੇ ਤੁਸੀਂ?
ਥੋੜਾ ਥੋੜਾ ਕਰ ਲਾਂਗੇ ਜ਼ਿਆਦਾ ਕਰ।
ਥੋੜਾ ਥੋੜਾ ਕਰ ਲੈ।
ਹਾਂ, ਇੰਨੇ ਆ।
ਚਲੋ ਜੀ, ਚਲਾਈਏ। ਸਭ ਤੋਂ ਸਭ ਤੋਂ ਪਹਿਲਾਂ ਚਲਾਉਣ ਲੱਗੇ ਆਪਾਂ ਸ਼ਰਲੀ ਜਿਹੜੀਆਂ ਗੋਲ ਗੋਲ। ਇਹਦਾ ਬੇਬੇ ਨੂੰ ਸੈਂਪਲ ਚੈੱਕ ਕਰਾਉਣੇ। ਬੇਬੇ ਚਲਾਈਏ ਆ?
ਆ- ਅੱਗੇ ਤੇ ਹੋਰ ਤਰ੍ਹਾਂ ਦੀਆਂ ਤੇ ਹੋਰ ਤਰ੍ਹਾਂ ਦੀਆਂ ਨੀ ਲਿਆਂਦੀਆਂ ਐਤਕੀ ਨਾ।
ਬੇਬੇ ਤੂੰ ਵੇਖੀ ਬੰਦ ਆ ਗਈ ਹੁਣ।
ਪਰੇ ਹੋ ਜੀ ਲਾ ਕੇ ਅੱਗ ਬੋਦੀ ਜੀ ਨੂੰ।
ਓਏ, ਇਹਦਾ ਖੜਾਕਾ ਬੜਾ ਹੁੰਦਾ ਜੀ।
ਮੈਨੂੰ ਪ- ਅੱਛਾ, ਤਾਂ ਨੂੰ ਨੀ ਚੜ੍ਹਦੇ ਇਹ ਤਾਂ ਨੂੰ।
ਏ ਚਲਾ ਦਈਏ।
ਲਾ ਕੇ ਭਾਜੀ ਆਈ
ਉਰੇ ਨੂੰ ਆ ਜੀ।
ਆ ਚੱਲ ਵੀ।
ਲੱਗ ਗਈ ਆ।
ਲੱਗ ਗਈ, ਲੱਗ ਗਈ, ਲੱਗ ਗਈ, ਲੱਗ ਗਈ।
ਕਿੱਥੇ ਰੱਖਿਆ ਵਾ?
ਮੈਂ ਮੈਂ
ਮਿਸ ਨਹੀਂ ਹੋਈ, ਚੱਲੂਗੀ।
ਮਿਸ ਹੋ ਗਈ ਓਏ। ਸਾਡੀ ਪਹਿਲੀ ਸ਼ਰਲੀ ਮਿਸ ਹੋ ਗਈ ਊ।
ਹੁਣ ਦੂਜੀ ਛੋਟੀ ਚਲਾਉਣ ਲੱਗੇ ਆ।
ਚੱਲ ਵੀ ਹੁਣ ਨਾ ਬੇਇੱਜ਼ਤੀ ਕਰਾ ਦੀ।
ਕੰਮ ਬੇਇੱਜ਼ਤੀ ਵਾਲਾ ਹੀ ਆ।
ਇਹ ਵੀ ਬੇਇੱਜ਼ਤੀ ਵਾਲੀ ਲੱਗਦੀ ਆ ਮੈਨੂੰ ਤਾਂ।
ਇਹ ਵੀ ਤੇਰੇ ਵਰਗੀ ਆ। ਸਲੋ।
ਏ ਏ
ਏ
ਆਹੋ ਆਹੋ ਏ।
ਏ।
ਓ ਯਾਰ ਚੱਲ
ਇੱਧਰ ਮੂੰਹ ਕਰਿਓ ਮਾੜਾ ਜਿਹਾ। ਹਾਂ ਆਹ ਹੁਣ
ਵਾਹ ਵਾਹ।
ਯਾਰ ਆ ਆ ਤੇ ਗਲਤ ਗੱਲ
ਬੇਬੇ ਆ ਕੀ ਹੋ ਗਿਆ?
ਛੋਟੇ ਦੋ ਦਾ ਮਿਲਸ ਹੋ ਗਈਆਂ।
ਲੈਣਾ ਇਹਨੇ ਮੈਨੂੰ ਲੱਗਦਾ।
ਚੱਲੂਗੀ ਚੱਲੂ ਚੱਲੂਗੀ।
ਇਹ ਚੱਲੂ,
ਇਹ
ਇਹ ਮੈਂ ਇਸੇ ਆਇਆ ਯਾਰ।
ਥੂ ਕਿਉਂ ਸਾਹਿਬ
ਉਹ ਲੈ ਕੇ ਆਉਣੀ ਮੈਂ ਆਪਦੇ ਡੈਡੀ ਵਾਲੇ।
ਕਿਹੜੇ ਆ ਕਹਿੰਦੇ ਆਦੇ ਡੈਡੀ ਵਾਲੇ ਲੈ ਕੇ ਆਉਣੇ ਸ਼ੁਰਲੀ।
ਆ ਵੇਖਦੇ ਆ ਪਹਿਲੀ ਚੱਲਦੀ ਕਿ ਨਹੀਂ, ਠੀਕ ਆ।
ਲਓ ਜੀ, ਹੁਣ ਮੰਮੀ ਜੀ ਲੈਣ ਗਏ ਜਿਹੜੇ ਨਾਨੂ ਜੀ ਸ਼ੁਰਲੀਆਂ ਲੈ ਕੇ ਆਏ, ਸਾਡੇ ਵਾਲੀਆਂ ਹੀ ਚੱਲੀਆਂ ਜੀ।
ਉਹ ਬਹੁਤ
ਸਾਡੇ ਲਈ ਬੇਇੱਜ਼ਤੀ ਕਰਾਤੀ ਤੇ ਹੁਣ ਵੇਖਦੇ ਆ।
ਇਸ ਪੁਰਾਣਾ ਸਟਾਕ ਹੀ ਦੇ ਦਿਓ ਸਾਨੂੰ ਤੇ ਹੁਣ।
ਹੂੰ
ਕਿਵੇਂ ਚੱਲਦੀਆਂ ਮੇਰੇ ਡੈਡੀ ਲੈ ਕੇ ਆਏ।
ਲਓ ਯਾਰ, ਨਾਨੂ ਜੀ ਵਾਲੀਆਂ ਸ਼ੁਰਲੀਆਂ ਚਲਾ ਕੇ ਵੇਖਦੇ
ਐ ਵੇਖਦੇ ਆ ਚੱਲਦੀ ਕਿ ਨਹੀਂ।
ਅੱਗ ਹੀ ਨਹੀਂ ਲਾਈ ਚੰਗੀ ਤਰ੍ਹਾਂ।
ਲੱਗ ਗਈ।
ਇਹ ਮੈਂ ਤਾਂ
ਇਹ
ਨਹੀਂ ਨਹੀਂ, ਅੱਗ ਨਹੀਂ ਲੱਗੀ ਚੰਗੀ ਤਰ੍ਹਾਂ।
ਆਵੇ ਲੱਗੀ ਆ, ਲਗਾ ਲੱਗਾ ਜਗੀ ਆ।
ਤੇ ਅੱਗੇ ਲੱਗ ਜਾ ਕਿਧਰਾਂ
ਹਾਂ,
ਚੱਲ ਗਈ, ਚੱਲ ਗਈ, ਚੱਲ ਗਈ ਓ ਇਹ ਚੱਲ ਗਈ।
ਹੈ।
ਆ ਵੀ ਚਲਾ।
ਗੋਡੀਆਂ ਦੇ ਘਰੇ
ਇਹ ਤਾਂ ਅੱਗੇ ਚੱਲ ਲੱਗ ਗਏ।
ਆ ਬਹੁਤ ਆ ਗਈ ਹੈ ਹਨਾ।
ਇਹ ਬਹੁਤ ਜਾਂਦੀਆਂ ਹੁੰਦੀਆਂ ਤਾਂ ਇਹ ਵਾ- ਇਹ ਸੀਟੀ ਮਾਰਦੀਆਂ ਨਾ ਚੜ੍ਹਨ ਲੱਗੀਆਂ।
ਆਂਟੀ ਜੀ ਇੱਜ਼ਤ ਇੱਜ਼ਤ ਰਹਿ ਗਈ ਆਪਣੀ।
ਨਹੀਂ ਨਹੀਂ, ਇਹ ਵਧੀਆ, ਇਹ ਵਧੀਆ ਚੀਜ਼ਾਂ ਲਿਆਉਂਦੇ ਆ।
ਇਹ ਸੀੜੀ ਵਾਲੀਆਂ ਵੀ ਪਈਆਂ ਨੇ,
ਹਾਂ
ਸੀਟੀ ਮਾਰਦੀਆਂ ਨੇ ਜਦੋਂ ਚੜ੍ਹਦੀਆਂ ਨੇ।
ਓਵੇ
ਉਹ
ਆ ਵੇ
ਆਈ ਕਿ
ਇਹ ਓਵੇ
ਏ
ਪਟਾਕੇ ਵਾਲੀਆਂ ਨਹੀਂ ਗੀਆਂ ਇਹ।
ਹੈ
ਤੇ ਪਰ ਗਈਆਂ ਤਾਂ ਹੈ ਨਾ ਤਾਂ।
ਇਹ ਨਾਰ ਚਲਾਉਣ ਲੱਗੇ ਆ।
ਘੁੰਮਦੇ ਘੁੰਬਰਾਂ ਜੀਆਂ ਪਾਉਂਦਾ ਹੁੰਦਾ, ਬਹੁਤ ਸੋਹਣੀਆਂ। ਬਸ ਇਹ ਉਦੋਂ ਚੱਲ ਪੈਣਾ
ਏ ਵਾਓ! ਓ ਜੀ, ਇਹ ਜਿਹੜਾ ਪਟਾਕਾ ਬੇਬੇ ਹੈਲੀਕਾਪਟਰ, ਇਹ ਹਵਾ ਚ ਉੱਡੂਗਾ ਗੋਲ ਗੋਲ।
ਤੇ ਫਿਰ ਆਪਾਂ ਕੋਈ ਬਾਹਰ ਨਾ ਜਾਈਏ।
ਤਾਂ ਨੂੰ ਉੱਡਣਾ, ਇੱਧਰ ਨੂੰ ਨਾ ਆ ਜੇ।
ਇਹ ਘੁੰਮੂਗਾ
ਵੇਲਾ ਉਹੀ ਬਣਾਇਆ ਹੈਲੀਕਾਪਟਰ।
ਜਮਾਂ ਹੀ ਵੇਲ ਘੁੰਮੂਗਾ।
ਹਰਮਨ ਮਗਰ ਨਾ ਲੱਗ ਜੇ ਕਿਤੇ ਹੈਲੀਕਾਪਟਰ।
ਆਹੋ, ਤਾਂ ਹੀ ਆਂਦੇ ਲਾ ਕੇ ਉੱਠ ਖੜਦਾ ਉਹਦਾ ਵਾ।
ਇਹ ਵੇਖੀ ਚੱਲੀਏ।
ਪਰੇ ਹੋ ਜਾ ਤੂੰ।
ਓ
ਉਹ ਚਲੇ ਜਾ, ਚੜ ਗਿਆ, ਚੜ ਗਿਆ।
ਇਹ
ਆ ਓਏ ਬਹੁਤ ਘੈਂਟ ਚੱਲਿਆ
ਸੱਚੀ ਹੈਲੀਕਾਪਟਰ ਵਾਂਗੂ ਚੱਲ ਗਿਆ।
ਬੇਬੇ। ਆਲੇ
ਲਿਆ ਮੈਨੂੰ ਫੜਾ ਦੇ।
ਦੂਰ ਰੱਖ ਕੱਪੜਿਆਂ ਤੋਂ।
ਇਹਨੂੰ ਇਹਨੂੰ ਹੀ ਲਾ ਲੈ ਨਾਲ।
ਤੇਰੇ ਹੱਸਿਆ ਖੇਡਣ ਫੁੱਲ ਝੜੀਆਂ ਨੀ, ਇੱਕ ਵਾਰੀ ਹੱਸ ਕੇ ਵਿਖਾ। ਤੇਰੇ ਹੱਸਿਆ ਖੇਡਣ ਫੁੱਲ ਝੜੀਆਂ ਨੀ, ਇੱਕ ਵਾਰੀ ਹੱਸ ਕੇ,
ਓਏ ਆ ਤਾਂ ਵਾਲਾ ਯਾਰ।
ਲਓ ਮੰਮੀ,
ਇੱਕ ਵਾਰੀ ਹੱਸ ਕੇ ਵਿਖਾ। ਤੇਰੇ ਹੱਸਿਆ ਖੇਡਣ ਫੁੱਲ ਝੜੀਆਂ ਨੀ, ਤੇਰੇ ਹੱਸਿਆ ਖੇਡਣ ਫੁੱਲ ਝੜੀਆਂ ਨੀ,
ਵੈਰੀ ਗੁੱਡ। ਹੌਲੀ ਹੌਲੀ ਲੱਗੇ ਰਹੋ ਤੁਸੀਂ ਆਪਦਾ।
ਤੇਰੇ ਹੱਸਿਆ ਖੇਡਣ ਫੁੱਲ ਝੜੀਆਂ ਨੀ, ਇੱਕ ਵਾਰੀ ਹੱਸ ਕੇ।
ਇਹ ਫੁੱਲ ਝੜੀਆਂ ਮੈਸੇਜੀਆਂ ਇੰਨੀਆਂ ਵਧੀਆ ਨੇ।
ਫੁੱਲ ਝੜੀਆਂ ਨੀ, ਫੁੱਲ ਝੜੀਆਂ, ਤੇਰੇ ਇੱਕ ਹੱਸ ਕੇ ਵਿਖਾ। ਹੱਸਿਆ ਕਰਨ ਫੁੱਲ ਝੜੀਆਂ, ਤੇਰੇ ਹੱਸਿਆ ਖੇਡਣ ਫੁੱਲ ਝੜੀਆਂ ਨੀ।
ਗੋਲ ਗੋਲ ਬੇਬੇ, ਗੋਲ ਗੋਲ।
ਇੱਕ ਵਾਰੀ ਹੱਸ ਕੇ ਵਿਖਾ, ਇੱਕ ਵਾਰੀ ਹੱਸ ਕੇ ਵਿਖਾ ਨੀ, ਤੇਰੇ ਹੱਸਿਆ ਖੜਨ ਫੁੱਲ ਝੜੀਆਂ ਨੀ, ਇੱਕ ਵਾਰੀ ਹੱਸ ਕੇ ਵਿਖਾ। ਆ ਲਾਉਂਦਾ
ਵਾਹ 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 ਵਾਹ, ਲੈ ਇਹ ਤਾਂ ਪਹਿਲਾਂ ਸ਼ੁਰੂ ਹੋਣ ਤੋਂ ਪਹਿਲੇ ਖਤਮ ਹੋ ਗਈ।
ਯੇ
ਅਜੇ ਇਹਨੇ ਤਾਂ ਅਜੇ ਇੱਕ ਟਪੂਸੀ ਲਾਈ ਸੀ।
ਇਹ ਵਾਹ ਟਾਈਮ ਕੱਢ ਦਿੰਦੀ ਹੁੰਦੀ ਆ।
ਇਹ ਤਾਂ
ਇਹ ਸਾਰੇ ਮੈਸੀ ਆ ਜਿਹੜੇ ਲਿਆਇਆ ਪਟਾਕੇ ਐਵੇਂ ਹੀ ਆ।
ਉਹ ਕੰਜਰ ਨੇ ਪੁਰਾਣੇ ਦਿੱਤੇ ਆ।
ਬੇਬੇ ਕਿਵੇਂ?
ਆ ਵੇਖੋ ਚੱਲਦੀ ਨਾ ਹੁਣ।
ਨੀ ਚੱਕਰੀਆਂ ਨੀ ਚੱਕਰੀਆਂ, ਕਿਤੇ ਘੁੰਮਦੀਆਂ ਚੱਕਰੀਆਂ ਆ ਲਓ ਚੱਲੀ ਆ।
ਆਹ ਵਧੀਆ ਨਾ,
ਆ ਵੀ ਇਹਨੇ ਫੁੱਲ ਝੜੀਆਂ ਹੋਰ ਹੀ ਆ ਨਾ।
ਆ ਬੰਦੀਆਂ ਹੀ ਆ ਤਾਂ ਬਹੁਤ ਚੜੀਆਂ।
ਇਹਨੇ ਮਸਾਲਾ ਘੱਟ ਲਾਇਆ।
ਹਾਂ
ਇਹ ਬਹੁਤ ਮੱਝ।
ਇਹ
ਨਹੀਂ ਨਹੀਂ, ਹਵਾ ਵਗਣ ਡਈ ਏ ਇਹਦੇ।
ਵਨ ਸ਼ਾਟ ਜਾਊਗਾ ਡਾਟ।
ਇਹ ਵੇਖੀ ਬੇਬੇ, ਇਹ ਉੱਪਰ ਨੂੰ ਉੱਪਰ ਨੂੰ ਚੱਲੂ ਇਹ।
ਆ ਜਾਊਗਾ, ਚੱਲਦਾ ਵੇਖੀ, ਚੱਲ ਪਾ ਚੱਲ ਪਾ ਚੱਲ ਉੱਪਰ ਨੂੰ ਚੜ ਜਾ ਚੜ ਜਾ ਚੜ ਜਾ ਚੜ ਜਾ, ਹੈਲੀਕਾਪਟਰ ਤੇ ਮਗਰ ਹੀ ਚੜ ਜਾ।
ਵੇਖੋ, ਬਸ ਇਹ ਨਹੀਂ ਜਾਂਦਾ।
ਉਹ ਆ ਹਾ ਹਾ,
ਹਨਾ ਬੇਬੇ ਕਿਵੇਂ ਸੀ?
ਇਹ ਬਹੁਤ ਸੋਹਣਾ ਚੱਲਿਆ ਸੀ ਪਟਾਕਾ। ਹਾਂ, ਫੁੱਲਝੜੀਆਂ ਵਾਲੀਆਂ ਸੋਹਣੀਆਂ ਸੋਹਣੀਆਂ, ਅੱਗੇ ਐਡੀਆਂ ਐਡੀਆਂ ਬੜੀਆਂ ਸੋਹਣੀਆਂ ਹੁੰਦੀਆਂ ਸੀ।
ਹਾਂ, ਉਹਨਾਂ ਚ ਜ਼ਿਆਦੇ ਹੁੰਦਾ ਸੀ ਬੇਬੇ ਚੌਂਕੜ।
ਉਹਨਾਂ ਮੂਹਰੇ ਮਸਾਲਾ ਉਹਨੇ ਜ਼ਿਆਦੇ ਸੀ ਨਾ, ਤੇ ਇੰਨੀ ਕੁ ਡੰਡੀ ਜੀ ਫੜਨ ਵਾਲੀ ਵੇਖੀ ਡਾਡੀ ਵੱਖਰੀ ਹੁੰਦੀ ਸੀ।
ਹਾਂ
ਯਾਰ ਬੇਬੇ ਆ ਵੇਖੋ ਹੁਣ ਸੀਟੀ।
ਆ ਕਿਹੜੀ ਸੀਟੀ ਸੀ?
ਸਾਰੇ।
ਹੂੰ। ਓਏ ਸ਼ੁਕਰ ਇੱਥੇ ਨਹੀਂ ਡਿੱਗ ਪਈ।
ਮਾਂ ਦੀਏ ਮੋਮਬੱਤੀਏ, ਸਾਰੇ ਜੱਗ ਵਿੱਚ ਚਾਨਣ ਤੇਰਾ, ਮਾਂ ਦੀਏ ਮੋਮਬੱਤੀਏ।
ਤੇ ਉਹ ਕੀ ਆ? ਉਹ ਮਾਂ ਦਾ ਦੀਵਾ।
ਉਹ ਮਾਤਾ ਦੀਵਾ।
ਉਹ ਜੋ ਰਾਜ ਰਹਿ ਗਈ। ਲਓ ਜੀ, ਹੁਣ ਹੋ ਚੁੱਕੀ ਆ ਬ੍ਰੇਕ ਪਟਾਕਿਆਂ ਤੋਂ। ਇੱਧਰ ਕੀ ਬਣਿਆ ਜੀ ਅੱਜ? ਮਟਰ ਪਨੀਰ। ਵਾਹ ਜੀ ਵਾਹ, ਚੱਕ ਕੇ ਰੱਖੋ ਕੰਮ। ਨਾਲ ਕੀ ਬਣਿਆ ਮਿੱਠੇ 'ਚ? ਸੇਵੀਆਂ। ਵਾਹ ਜੀ ਵਾਹ, ਇੰਨੀ ਭੁੱਖ ਲੱਗੀ ਪਈ ਜਿੰਨੀ ਰੋਟੀ ਪੁੱਲੀ ਪਈ ਆ। ਏ ਲੱਗੀ ਲੱਗੀ, ਬਸ ਮੈਂ ਪਿੱਛੇ ਆ ਜਾਓ। ਓ ਏ ਓ ਚੱਕ, ਏ ਓ ਚੱਕ, ਏ ਏ ਓਏ। ਹਾਂਜੀ, ਕਿਵੇਂ ਰਿਹਾ
ਕਮਾਲ ਕਰ ਦਿੱਤੀ ਇਹਨੇ ਤਾਂ, ਸਾਰੇ ਮੁੰਡਿਆਂ ਦੇ ਇਹੀ ਚਲਾ ਦੇ ਇਸੇ ਨੇ ਇਕੱਲੇ ਨੇ।
ਹੈ
ਵਧੀਆ, ਇਹ ਇੱਕ ਡੱਬਾ ਜਿਹਾ ਲੈ ਆਵੇ।
ਇਹ ਡੱਬਾ ਜਿਹਾ ਲਵੇ ਆ ਤੇ ਹੋਰ ਲਿਆਵੇ ਹੀ ਨਾ ਕੋਈ।
ਹਾਂ।
ਬੇਬੇ, ਕਿਵੇਂ ਰਹੀ ਦੀਵਾਲੀ?
ਬਹੁਤ ਸੋਹਣੇ ਪਟਾਕੇ ਚੱਲੇ ਆ, ਇਹਨੇ ਤਾਂ ਕਮਾਲ ਹੀ ਕਰਦੇ ਜਿਹੜਾ ਹੁਣ ਚੱਲਿਆ ਵੱਡਾ।
ਜਿਹੜਾ ਲਾਸਟ ਤੇ ਤੇ ਸੱਚ ਆਪਣੀ ਸੇਵੀਆਂ ਕਿਵੇਂ ਬਣੀਆਂ ਏ?
ਸੇਮੀਆਂ ਬਹੁਤ ਸਵਾਦ ਬਣੀਆਂ ਸੀ, ਸਬਜ਼ੀ ਵੀ ਬਹੁਤ ਸਵਾਦ ਸੀ ਤੇ ਨਜ਼ਾਰੇ ਕੇ ਫੁਲਕੇ ਬਹੁਤ।
ਨਜ਼ਾਰਾ ਆ ਗਿਆ ਹੈ। ਸਾਡੇ ਸ਼ੈਫ ਜੀ ਨੇ ਬਹੁਤ ਸੋਹਣਾ ਖਾਣਾ ਸਾਨੂੰ ਬਣਾ ਕੇ ਦਿੱਤਾ।
ਹਾਂ ਚੱਲ ਹਾਂ ਚੱਲ, ਸਾਰਾ ਕੁਛ ਖਾ ਕੇ ਹੁਣ ਸੌਂ ਜਾਣਾ ਆਪਾਂ ਸਾਰਿਆਂ ਨੇ।
ਸੋ ਸਾਡੀ ਹਾਂ ਦੀਵਾਲੀ ਬਹੁਤ ਵਧੀਆ ਰਹੀ, ਸੇਫ ਸੇਫ ਦੀਵਾਲੀ ਮਨਾਈ।
ਬਹੁਤ ਹਾਂ।
ਸੇਫ ਜੇ ਪਟਾਕੇ ਚਲਾਏ, ਜ਼ਿਆਦਾ ਉਹ ਨਹੀਂ ਆਪਾਂ ਚਲਾਏ ਧਮਾਕੇ ਧਮੂ।
ਨਹੀਂ ਆਈ ਜੇ ਤੂੰ ਆਹੀ ਇੱਕ ਡੱਬਾ ਆਹੀ ਲੈ ਆਉਣਾ ਸੀ ਇੱਕ ਹੋਰ, ਤੇ ਉਹ ਤੇ ਚੂਪਿਆ ਜਿਹਾ ਵੱਲੋਂ
ਉਹ ਤਾਂ ਸਾਰੇ ਮੈਸ ਨਿਕਲ ਗਏ।
ਹਾਂ।
ਸੋ ਸੱਜਣੋ, ਤੁਹਾਨੂੰ ਇਹ ਜਿਹੜਾ ਵਲੌਗ ਕਿੱਦਾਂ ਲੱਗਾ ਕਮੈਂਟ ਕਰਕੇ ਦੱਸਿਓ। ਸੋ ਸਾਰਿਆਂ ਨੂੰ ਇੱਕ ਵਾਰੀ ਫੇਰ ਬੰਦੀ ਛੋੜ ਦਿਵਸ ਦੀਆਂ ਤੇ ਦੀਵਾਲੀ ਦੀਆਂ ਬਹੁਤ ਬਹੁਤ ਮੁਬਾਰਕਾਂ।
ਬਹੁਤ ਮੁਬਾਰਕਾਂ।
ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ, ਜਿਉਂਦੇ ਵਾਦੇ ਰਹੋ।
ਸਤਿ ਸ੍ਰੀ ਅਕਾਲ, Bye bye.